ਕਿਹਦਾ ਸਾਈਕਲ ਹੋਇਆ ਦੇਖੀ।
ਆ ਕੀ ਕਰੀਏ ਨੀ?
ਕੀ ਹੋ ਗਿਆ, ਮਾਰਦੀ ਕੋ ਤਾਂ ਫਿਰ ਮੰਮੀ?
ਨੇ ਪਰ ਮੈਨੂੰ ਐਂ ਦੱਸ ਵੀ ਤੂੰ ਨਾ ਛਿੱਤਰ ਖਾਣ ਵਾਲੇ ਕੰਮ ਤਾਂ ਤੂੰ ਆਪ ਕਰਦੀ ਆ।
ਮੈਨੂੰ ਤਾਂ ਐ ਸੀ ਬੇਬੀ ਆ ਗਈ।
ਬੇਬੇ ਆ ਗਈ। ਅੱਛਾ, ਬੇਨੇ ਹੀ ਡਾਰਾ ਬੇਬੇ ਦਾ, ਫਿਰ ਕਿਉਂ ਉਹਨਾਂ ਚੀਜ਼ਾਂ ਨਾਲ ਪੰਗੇ ਲੈਣੀ ਆ? ਜੇ ਉਹਨੇ ਦੇਖ ਲਿਆ ਵੀ ਤੂੰ ਆਹ ਪੰਗੇ ਲਈ ਜਾਨੀ ਉਹਨਾਂ ਦੀ ਚੀਜ਼ਾਂ ਨਾਲ, ਨਾਲ ਮੈਨੂੰ ਲੜੂ, ਨਾਲ ਤੈਨੂੰ ਲੜੂਗੀ।
ਓਹੋ, ਮੈਂ ਤਾਂ ਨਾ ਬੈਠੀ ਐ ਸੋਚੀ ਜਾਨੀ ਆ, ਇਹ ਕਿਹਦਾ ਹੋਇਆ ਮੰਮੀ ਸਾਈਕਲ ਜਾ?
ਹੂੰ, ਕਿਉਂ?
ਇਹਨਾਂ ਦਾ ਕੋਈ ਜਵਾਕ ਤਾਂ ਹੈ ਨਹੀਂ।
ਤੂੰ ਇਨਵੈਸਟੀਗੇਸ਼ਨ ਕਰਨੀ ਹੈ ਤੇ ਫੇਰ ਕਿਸ ਦਾ ਮਰਜ਼ੀ ਹੋਇਆ, ਕੀ ਪਤਾ ਅਗਲੀ ਦੀ ਕੋਈ ਕੁੜੀ ਦੇ ਜਵਾਕ ਦਾ ਹੋਵੇ ਜਾਂ ਗਾਂ ਕੋਈ ਰਿਸ਼ਤੇਦਾਰੀ ਚ ਕੋਈ ਕਿਸੇ ਜਵਾਕ ਦਾ ਹੋਵੇ।
ਨਾ।
ਤੂੰ ਦੱਸ ਕੀ ਕਰਨਾ?
ਪਰ ਉਹ ਇੱਥੇ ਕਾਹਤੋਂ ਕੀ ਕਰਦਾ? ਉਹ ਰਿਸ਼ਤੇਦਾਰੀ ਚ ਹੋਣਾ ਚਾਹੀਦਾ ਸੀ।
ਤੂੰ ਨਾ ਹੁਣੀ ਨਾ ਵਕੀਲ ਜੀ ਬਣ, ਠੀਕ ਹੈ? ਮੈਨੂੰ ਪਤਾ ਤੈਨੂੰ ਵਕੀਲ ਬਣਨ ਦਾ ਸ਼ੌਂਕ ਹੈਗਾ, ਪਰ ਘਰੇ ਨਾ ਬਣਿਆ ਕਰ।
ਲੈ, ਪਤਾ ਤਾਂ ਹੋਣੀ ਚਾਹੀਦੀ ਹੈ ਨਾ ਚੀਜ਼, ਬੇਬੇ ਨੂੰ ਪੁੱਛੂੰਗੀ।
ਜਾਂ ਐਂ ਕਰ, ਬੇਬੇ ਨੂੰ ਪੁੱਛਿਆ ਜਾ।
ਹਾਂ, ਪੁੱਛ ਕੇ ਆਉਂਗੀ।
ਹਾਂ, ਤੇ ਜਦੋਂ ਤੇਰਾ ਹਯਾ ਆਇਆ ਨਾ, ਤੂੰ ਰੋਂਦੀ ਜੇ ਮੇਰੇ ਕੋਲ ਆਈ ਤਾਂ ਹਿਸਾਬ ਲਾ ਲਈ।
ਕੋਈ ਨਾ, ਮਾਸੀ ਹੈਗੀ ਆ ਨਾ ਮੇਰੀ, ਮਾਸੀ ਨੂੰ ਪੁੱਛ ਲੂੰਗੀ। ਨਾਲੇ ਮਾਸੀ ਹਰ ਸਵਾਲ ਦੇ ਜਵਾਬ ਦੇ ਦਿੰਦੀ ਹੈ, ਤੇਰੇ ਵਾਂਗੂ ਥੋੜੀ ਆ ਮੰਮੀ। ਤੂੰ ਤਾਂ ਪਹਿਲਾਂ ਪੁੱਛਣਾ ਕਿਉਂ, ਕੀ ਲੈਣਾ, ਐਂ ਕਰਨਾ। ਮਾਸੀ ਮੈਨੂੰ ਇੱਕ ਇੱਕ ਗੱਲ ਦੱਸ ਦਿੰਦੀ ਹੈ ਵੀ ਐਂ ਕਰਕੇ ਆਏ ਆ, ਇਹ ਐਂ ਕਰਕੇ ਆਏ ਆ।
ਅੱਛਾ, ਨਾਲ ਮਾਸੀ ਦਾ ਵੀ ਹਯਾ ਲਾ, ਤੇਰੇ ਤਾਂ ਲਹੇ ਲਹੇ, ਨਾਲ ਮਾਸੀ ਦਾ ਵੀ ਲਹੇ। ਨਾਲ ਤੈਨੂੰ ਪਤਾ ਤਾਂ ਹੈ ਪੁੱਤ, ਤੇਰੀ ਮਾਸੀ ਨਾਲ ਕਿਵੇਂ ਤਾਂ ਬੋਲਦੀ ਆ ਉਹ, ਹੱਸ ਕੇ ਤੇ ਕਦੇ ਬੋਲਦੀ ਦੇਖੀ ਆ? ਹੁਣ ਜੇ ਤੂੰ ਆਦੀ ਮਾਸੀ ਦਾ ਕਿਤੇ ਨਾਮ ਲਏਂਗੀ ਜਾਂ ਮਾਸੀ ਕੋਲ ਦੱਸੇਂਗੀ ਜਾ ਕੇ, ਜਾਂ ਉਹਨੇ ਕੁਝ ਕਹਿਤਾ ਬੇਬੇ ਨੂੰ, ਤੇ ਵਿਚਾਰੇ ਨੇ ਕਿੰਨਾ ਹਜਾ ਲਊਗਾ।
ਲੈ ਮੈਂ ਪਾਗਲ ਆ, ਮਾਸੀ ਤੋਂ ਹੈ ਭੂਆ ਬੇਬੇ ਤੋਂ ਗਾਲਾਂ ਪਵਾਉਂਗੀ।
ਨਾਲੇ ਫਿਰ ਤਾਂ ਹੀ ਕਹਿਣੀ ਆ, ਜਦੋਂ ਉਹਨੂੰ ਨਹੀਂ ਪਸੰਦ ਕਿਸੇ ਚੀਜ਼ਾਂ ਨੂੰ ਤੂੰ ਹੱਥ ਲਾਉਣੀ ਆ, ਤੂੰ ਉਹਦੇ ਫੁੱਲ ਬੂਟੇ ਨੂੰ ਹੱਥ ਲਾਏ ਸੀ, ਕਿਵੇਂ ਕਰਦੀ ਸੀ, ਤੇ ਅੱਜ ਤੂੰ ਫੇਰ ਚੀਜ਼ ਕੋਈ ਹੁਣ ਇੱਥੇ ਆ ਜੇ ਫੇਰ।
ਕਿੱਧਰੇ ਨਹੀਂ ਆਉਂਦੀ। ਪਹਿਲਾਂ ਤਾਂ ਇੱਕ ਵਾਰ ਤਾਂ ਮੈਂ ਡਰ ਗਈ ਸੀ, ਮੈਨੂੰ ਐਂ ਸੀ ਆਈ ਗਈ ਬੇਬੇ। ਮੈਂ ਇਹ ਕਹਿੰਦੀ ਸੱਚ ਮੰਮੀ, ਚਲ ਆ ਛੱਡ, ਨਹੀਂ ਹੱਥ ਲਾਉਂਦੀ ਕਿਸੇ ਚੀਜ਼ਾਂ ਨੂੰ, ਮੈਂ ਤਾਂ ਆਪਣੀਆਂ ਚੀਜ਼ਾਂ ਹੀ ਵੇਖ ਲਿਆ ਕਰੂੰਗੀ।
ਹਾਂ ਫਿਰ। ਹੂੰ ਹੂੰ
ਮੈਂ ਨਾ ਇਹ ਕਹਿੰਦੀ ਸੀ ਕੋ ਜਿਵੇਂ ਹੁਣ ਕਾਲਜ 'ਚ ਫਰੈਂਡ ਹੁੰਦੇ ਆਪਣੇ, ਹੁਣ ਜਿਵੇਂ ਮੇਰੇ ਸਕੂਲ 'ਚ ਮੇਰੀ ਸਹੇਲੀ ਹੈ, ਕਲੋਜ਼ ਫਰੈਂਡ ਹੈ ਹਨਾ, ਉਵੇਂ ਜੇ ਤੁਸੀਂ ਕਾਲਜ ਜਾਂਦੇ ਸੀ ਤੁਹਾਡੇ ਵੀ ਫਰੈਂਡ ਹੋਣਗੇ।
ਹੂੰ ਹੂੰ। ਤੂੰ ਅੱਜ ਮੈਨੂੰ ਕਿਵੇਂ ਪੁੱਛੀ ਜਾਂਦੀ ਆ?
ਲੈ ਮੈਂ ਪੁੱਛ ਨਹੀਂ ਸਕਦੀ ਮੰਮੀ?
ਲੈ ਪੁੱਛ ਸਕਦੀ ਆ।
ਹੂੰ।
ਹਾਂ, ਕਾਲਜ ਮੇਰੀਆਂ ਬਾਹਲੀਆਂ ਸਹੇਲੀਆਂ ਸੀਗੀਆਂ ਤੇ ਵਧੀਆ ਮੁੰਡੇ ਕੁੜੀ ਸਾਰੇ ਦੋਸਤ ਸੀਗੇ ਅਸੀਂ, ਵਧੀਆ ਇਕੱਠੇ ਸਾਰੇ ਰਹਿੰਦੇ ਸੀ, ਇਕੱਠੇ ਪੜ੍ਹਦੇ ਸੀਗੇ।
ਅੱਛਾ।
ਜੇ ਕਿਸੇ ਦੀ ਬਰਥਡੇ ਹੁੰਦਾ ਤੇ ਇਕੱਠੇ ਬਰਥਡੇ ਮਨਾਉਂਦੇ, ਬਾਹਰ ਕੰਟੀਨ 'ਚ ਜਾ ਕੇ ਖਾਂਦੇ ਪੀਂਦੇ, ਪੈਸੇ ਪਾਉਂਦੇ ਸਾਰੇ ਜਾਣੇ ਰਲ ਕੇ।
ਹੂੰ।
ਕੋਈ ਇੱਕ ਐ ਨਹੀਂ ਸੀ ਸਾਰੇ ਅਮੀਰ ਸੀਗੇ, ਸਾਰੇ ਠੀਕ ਠਾਕ ਘਰਾਂ ਦੇ ਸੀਗੇ, ਫਿਰ ਥ- ਸਾਰੇ ਥੋੜੇ ਥੋੜੇ ਪੈਸੇ ਪਾ ਕੇ, ਪੈਸੇ ਇਕੱਠੇ ਕਰਕੇ ਫਿਰ ਕਿਤੇ ਬਾਹਰ ਖਾਣ ਪੀਣ ਜਾਂਦੇ। ਹਮ।
ਅੱਛਾ, ਤੇ ਮੰਮੀ ਕਿਸੇ ਨਾਲ ਲੜਾਈ ਹੋਈ ਆ? ਜਿਵੇਂ ਆਪਣੇ ਕੋਈ ਕਲੋਜ਼ ਫਰੈਂਡ ਹੁੰਦਾ ਹੈ, ਉਹਦੇ ਨਾਲ ਕਦੇ ਤੇਰੀ ਲੜਾਈ ਹੋਈ?
ਨਹੀਂ, ਕਿਉਂ, ਕੀ ਗੱਲ ਹੋ ਗਈ? ਤੂੰ ਮੈਨੂੰ ਇਹੋ ਜਿਹੇ ਸਵਾਲ ਕਿਉਂ ਪੁੱਛੀ ਜਾਂਦੀ ਆ? ਕੋਈ ਗੱਲ ਆ ਮਨ 'ਚ?
ਨਹੀਂ ਨਹੀਂ ਮੰਮੀ, ਮਨ 'ਚ ਤਾਂ ਕੋਈ ਗੱਲ ਨਹੀਂ ਹੈਗੀ, ਬਸ ਜਿਹੜੇ ਗੱਲਾਂ ਪੁੱਛੀ ਜਾਂਦੀ ਆ।
ਹਮ।
ਮੈਂ ਤਾਂ ਵੈਸੇ ਪੁੱਛਦੀ ਹਾਂ, ਕਈ ਵਾਰ ਹੁਣ ਆਪਾਂ ਲੜ ਹੀ ਪੈਂਦੇ ਆ। ਹੁਣ ਮੈਂ ਤੇ ਦੇਖ ਲਾ ਪ੍ਰਿਆ ਹੈਗੇ ਸਹੇਲੀਆਂ ਦੋਵੇਂ ਹਨਾ, ਕਈ ਵਾਰ ਕਿਸੇ ਚੀਜ਼ ਪਿੱਛੇ ਲੜ ਪਣੀ, ਫਿਰ ਅਸੀਂ ਇੱਕ ਹੋ ਜਾਂਦੇ ਆ। ਮੈਂ ਤਾਂ ਵੈਸੇ ਪੁੱਛਦੀ ਆ, ਕਈ ਵਾਰ ਫਰੈਂਡ ਸਰਕਲ 'ਚ ਲੜਾਈ ਹੋ ਜਾਂਦੀ ਆ।
ਨਹੀਂ ਨਹੀਂ, ਸਾਡੀ ਤਾਂ ਨਹੀਂ ਕਦੇ ਲੜਾਈ ਹੋਈਗੀ ਤੇ ਨਾ ਹੀ ਮੈਂ ਕਦੇ ਕਿਸੇ ਨਾਲ ਲੜੀ ਆ। ਤੇ ਬਾਕੀ ਆਇਆ ਵੀ ਪੁੱਤ, ਜਿਵੇਂ ਜਿਵੇਂ ਬੰਦਾ ਵੱਡਾ ਹੋਈ ਜਾਂਦਾ, ਸਾਰੇ ਯਾਰ ਦੋਸਤ, ਸਾਰੇ ਰਿਸ਼ਤੇਦਾਰੀਆਂ ਸਾਰੀਆਂ ਦੂਰ ਹੁੰਦੇ ਜਾਂਦੇ ਆ। ਹੁਣ ਤੂੰ ਦੇਖ ਲੈ ਵੀ ਕਿੰਨਾ ਟਾਈਮ ਹੋ ਗਿਆ ਪੜ੍ਹਾਈ ਛੱਡੀ ਨੂੰ, ਕਾਲਜ ਛੱਡੀ ਨੂੰ, ਜਿੰਨੀਆਂ ਵੀ ਮੇਰੇ ਨਾਲ ਸਹੇਲੀਆਂ ਸੀ ਜਾਂ ਸਾਰੇ ਦੋਸਤ ਸੀਗੇ, ਸਾਰੇ ਵਿਛੜ ਗਏ, ਕੋਈ ਨਹੀਂ ਕੋਲ ਰਿਹਾ।
ਅੱਛਾ, ਤੇ ਕਦੇ ਕੋਈ ਨਹੀਂ ਮਿਲਿਆ ਤੁਹਾਡਾ?
ਫਰੈਂਡ ਜਾਂ ਵੈਸੇ ਮੈਨੂੰ ਦੱਸ, ਕੋਈ ਪੱਕੀ ਸਹੇਲੀ ਤੇਰੀ ਹੈਗੀ ਸੀ ਕੋਈ? ਪੱਕਾ ਦੋਸਤ ਜਾਂ?
ਹਾਂ, ਹੈਗੀ ਸੀ ਮੇਰੀ ਮੇਰੀ ਸਹੇਲੀ ਸੀਗੀ ਸੋਨੀ, ਉਹ ਮੇਰੀ ਪੱਕੀ ਸਹੇਲੀ ਸੀ।
ਅੱਛਾ।
ਅਸੀਂ ਤਾਂ ਇਕੱਠੀਆਂ ਰਹਿੰਦੀਆਂ ਸੀਗੀਆਂ। ਜੇ ਉਹਨੇ ਕੁਝ ਬਣਾ ਕੇ ਲਿਆਉਣਾ ਤਾਂ ਫਿਰ ਉਹਨੇ ਆਪਦਾ ਟਿਫਨ ਮੈਨੂੰ ਦੇ ਦੇਣਾ, ਜੇ ਮੈਂ ਕੁਝ ਬਣਾ ਕੇ ਲਿਆਉਣਾ ਮੈਂ ਆਪਦਾ ਟਿਫਨ ਉਹਨੂੰ ਦੇਣਾ। ਅਸੀਂ ਤਾਂ ਐਂ ਕਰਦੀਆਂ ਹੁੰਦੀਆਂ ਸੀ, ਜਦੋਂ ਤੇਰਾ ਵਿਆਹ ਹੋਇਆ ਨਾ ਤੇ ਮੂਹਰੇ ਮੈਂ ਲੱਗੂੰਗੀ, ਉਹ ਕਹਿੰਦੀ ਜਦੋਂ ਤੇਰਾ ਵਿਆਹ ਹੋਇਆ ਤਾਂ ਮੂਹਰੇ ਮੈਂ ਲੱਗੂੰਗੀ। ਮਤਲਬ ਜਿਵੇਂ ਭੈਣਾਂ ਵਾਂਗੂ ਰਹਿੰਦਾ ਹੁੰਦਾ ਰਹਿੰਦੀਆਂ ਹੁੰਦੀਆਂ ਸੀ ਅਸੀਂ।
ਤੇ ਫਿਰ ਹੁਣ ਕੀ ਹੋ ਗਿਆ ਮੰਮੀ? ਮੈਂ ਤਾਂ ਕਦੇ ਵੇਖੀ ਨਹੀਂ ਫਿਰ ਸੋਨੀ ਮਾਸੀ।
ਬਸ ਪੁੱਤ, ਉਹਦਾ ਵਿਆਹ ਹੋ ਗਿਆ, ਮਤਲਬ ਉਹ ਬਾਹਰ ਵਗ ਗਈ। ਵੈਸੇ ਮੈਨੂੰ ਇੰਨਾ ਪਤਾ ਨਹੀਂ ਹੈਗਾ, ਬਸ ਐਂ ਹੀ ਆ ਜਦੋਂ ਵਿਆਹ ਹੋ ਜਾਂਦੇ ਆ, ਉਦੋਂ ਬਾਅਦ ਕੁੜੀਆਂ ਨੂੰ ਕੌਣ ਕਿਸੇ ਸਹੇਲੀਆਂ ਨਾਲ ਮਿਲਣ ਦਿੰਦਾ, ਸਾਰੇ ਵਿਛੜ ਜਾਂਦੇ ਆ।
ਹੂੰ ਇਹ ਤਾਂ ਹੈ ਮੰਮੀ।
ਚੱਲ ਤੂੰ ਨਾ ਇਹਨਾਂ ਦਿਮਾਗ ਤੇ ਜ਼ੋਰ ਪਾਏ ਵੀ, ਨਾਲੇ ਮੈਨੂੰ ਇਮੋਸ਼ਨਲ ਕਰੀ ਜਾਂਦੀ ਆ, ਮੈਨੂੰ ਸਾਰੀਆਂ ਪੁਰਾਣੀਆਂ ਗੱਲਾਂ ਯਾਦ ਕਰਾਈ ਜਾਂਦੀ ਆ, ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੀ ਤੂੰ ਤਾਂ।
ਲੈ, ਹੋਰ ਕੋਈ ਗੱਲਾਂ ਲੈ ਕੇ ਬੈਠ ਨਹੀਂ, ਬਸ ਮੇਰੇ ਗੱਲ ਮਨ 'ਚ ਆਈ, ਮੈਂ ਪੁੱਛ ਲਿਆ ਹੁਣ।
ਲੈ ਆਪ ਤਾਂ ਪਲਾਥਾ ਮਾਰ ਕੇ ਬੈਠੀ ਬੈਠੀ, ਨਾਲ ਮੈਂ ਵੀ ਤੇਰੇ ਬਹਿ ਗਈ, ਮੈਂ ਵੀ ਕਮਲੀ ਆ। ਆ ਜਾ ਕੋਈ ਕੰਮ ਕਰ ਲਈਏ, ਪੜ੍ਹ ਲੈ ਕੋਈ ਦੋ ਅੱਖਰ, ਇਹਨਾਂ ਪੰਗੇ ਲਈ ਜਾਂਦੀ ਆ।
ਮੰਮੀ ਹੁਣ ਤਾਂ ਪੜ੍ਹ ਕੇ ਆਈ ਆ।
ਖੜੀ ਹੋ ਚੱਲ, ਆ ਜਾ ਚੱਲੀਏ ਇੱਥੋਂ ਉੱਠ ਖੜ, ਕਿਤੇ ਬੇਬੇ ਨੇ ਦੋਨਾਂ ਨੂੰ ਵੇਖ ਲਿਆ ਨਾ, ਦੋਨਾਂ ਨੂੰ ਗੁੱਤ ਫੜ ਕੇ ਘਰੋਂ ਬਾਹਰ ਕੱਢ ਦੂਗੀ, ਕਿਤੇ ਰਹਿਣ ਦਾ ਟਿਕਾਣਾ ਵੀ ਨਹੀਂ ਹੈਗਾ, ਸੜਕ ਤੇ ਸੌਣਾ ਪਊਗਾ।
ਐਵੇਂ ਕਿਉਂ ਸੋਣਾ ਪਊ? ਆਪਾਂ ਪੈਸੇ ਦੇਣੇ, ਫ੍ਰੀ ਚ ਰਹਿੰਦੇ ਹਾਂ।
ਅੱਛਾ। ਹਾਂ, ਪੈਸੇ ਘਰ ਤਾਂ ਅਗਲਿਆਂ ਦੇ ਹੀ ਆ, ਪੈਸੇ ਦੇ ਕੇ ਮੁੱਲ ਤਾਂ ਲੈ ਨਹੀਂ ਲਿਆ ਆਪਾਂ ਘਰ। ਆ ਜਾ, ਪੰਗੇ ਪੁੱਠੇ ਕੰਮਾਂ ਗੱਲ ਕਰਦੀ ਨੀ।
ਆ ਗਈ। ਇਹਦੇ ਬਾਰੇ ਤਾਂ ਪੁੱਛ ਕੇ ਰਹੂੰ ਮਾਸੀ ਤੋਂ।
ਯਾਰ ਇਹਨੂੰ ਫੋਨ ਕਰਾਂ, ਇਹ ਕਰੂ ਆਪਣਾ ਕੰਮ। ਹੈਲੋ, ਉਹ ਕੀ ਹਾਲ ਆ ਸੋਹਣਿਆ? ਜੱਗਾ ਬੋਲਦਾ। ਠੀਕ ਹੈ। ਆਹੋ, ਉਹ ਯਾਰ ਇੱਕ ਨਾ ਛੋਟਾ ਜਿਹਾ ਕੰਮ ਸੀਗਾ, ਮੈਂ ਨਾ ਤੈਨੂੰ WhatsApp ਤੇ ਫੋਟੋ ਭੇਜਦਾ, ਹੋਲਡ ਰੱਖ, ਤੈਨੂੰ ਭੇਜ ਹੀ ਦਿੰਦਾ ਮੈਂ। ਇੱਕ ਮਿੰਟ, ਇੱਕ ਮਿੰਟ ਰੁਕ, ਹਾਂ ਇੱਕ ਮਿੰਟ। ਆ WhatsApp ਖੋਲ ਕੇ ਦੇਖ ਆਪਦਾ। ਹਾਂ ਹਾਂ ਉੱਥੇ ਭੇਜ ਰਿਹਾ। ਇਹਨੂੰ ਕਰੀਏ ਸੈਂਡ, ਸੈਂਡ। ਆ ਦੇਖ ਫੋਟੋ। ਹਾਂ ਹਾਂ ਹਾਂ, ਲਾਲ ਜਿਹੇ ਸੂਟ ਵਾਲੀ। ਆਹ ਕੁੜੀ ਦੇ ਨਾ ਆਪਾਂ ਸਾਰਾ ਕੁਝ ਪਤਾ ਕਰਨਾ ਹੈ ਵੀ ਇਹ ਕਿੱਥੋਂ ਆਉਂਦੀ ਹੈ, ਕਿੱਥੇ ਜਾਂਦੀ ਹੈ, ਕੀ ਕੰਮ ਕਰਦੀ ਹੈ, ਠੀਕ ਹੈ, ਇਹਦਾ ਪਿਛੋਕੜ ਕੀ ਹੈ, ਸਾਰਾ ਕੁਝ ਪਤਾ ਕਰਨਾ ਵੀ ਇਹਦਾ ਘਰ ਵਾਲਾ ਕੀ ਕਰਦਾ ਹੈ, ਹੈਗਾ ਵੀ ਹੈ, ਹੈ ਨੀ ਗਾ ਜਾਂ ਮਰਿਆ ਹੋਇਆ, ਕੁਝ ਵੀ ਹੈ, ਮੈਨੂੰ ਨਹੀਂ ਪਤਾ ਹਜੇ ਤੱਕ। ਤੂੰ ਪਤਾ ਕਰਕੇ ਦੇਣਾ ਮੈਨੂੰ ਸਾਰਾ ਕੁਝ। ਉਹ ਪੈਸੇ ਤਾਂ ਦਊਂਗਾ ਹੀ, ਹਾਂ ਉਹ ਲੈ ਲਈ ਲੈਣੀ ਆਪਦੇ ਪੈਸੇ, ਕੋਈ ਨਾ। ਹਾਂ ਉਹ ਇਹ ਕੱਲ ਤੱਕ ਪਤਾ ਕਰਕੇ ਦੇਣਾ ਤੂੰ ਮੈਨੂੰ ਵੀਰ ਕੀ ਕਰਦੀ ਹੈ ਕੀ ਨਹੀਂ। ਘੱਟੋ ਘੱਟ ਅੱਧੀ ਜਾਣਕਾਰੀ ਮੈਨੂੰ ਕੱਲ ਦੀ ਕੱਲ ਚਾਹੀਦੀ ਚਾਹੀਦੀ ਆ, ਜਿਵੇਂ ਮਰਜ਼ੀ। ਹਾਂ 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 ਕੋਈ ਨਾ, ਹਾਂ ਹਾਂ ਹਾਂ, ਹੋ ਜੂ ਹੋ ਜੂਗਾ ਹੋ ਜੂਗਾ ਹੋ ਜੂਗਾ, ਉਹ ਕੋਈ ਚੱਕਰ। ਉਹ ਯਾਰ ਤੂੰ ਆਪਦਾ ਕੰਮ ਛੱਡ, ਤੂੰ ਪਹਿਲਾਂ ਮੇਰਾ ਕੰਮ ਕਰ, ਜਿਹੜਾ ਆਹ ਕੰਮ ਦਿੱਤਾ ਤੈਨੂੰ ਮੈਂ, ਬਾਹਲਾ ਜ਼ਰੂਰੀ ਕੰਮ ਹੈ ਇਹ। ਹਾਂ ਹੁਣ ਤੋਂ ਸਟਾਰਟ ਹੋ ਜਾ। ਠੀਕ ਹੈ ਠੀਕ ਹੈ, ਪੈਸੇ ਮਿਲ ਜਾਣਗੇ ਤੈਨੂੰ, ਕੋਈ ਨਾ। ਚੰਗਾ।
ਲੈ ਬਈ, ਆਹ ਕੰਮ ਤਾਂ ਹੋ ਗਿਆ ਆਪਣਾ ਪੂਰਾ। ਇਹਨੇ ਕੱਲ ਤੱਕ ਪਤਾ ਕਰਾਈ ਦੇਣਾ। ਸਕੀਮੀ ਬੰਦਾ ਇਹ ਯਾਰ, ਇਹਦਾ ਪਤਾ ਕਰਾਈ ਦਊਗਾ। ਚੱਲ ਬਈ।
ਅੱਜ ਨਹੀਂ ਲੱਗਦਾ ਰੋਟੀ ਰਾਟੀ ਖਾਧੀ ਜਾਣੀ। ਕਿੱਧਰ ਫਿਰਦੀ ਐ ਕੁੜੇ ਸੋਨੀ? ਕੁੜੇ ਗੱਲ ਸੁਣ ਲੈ, ਬਾਹਰ ਆ ਜਾ। ਇਹ ਕਿਹੜਾ
ਹਾਂ, ਕੀ ਕਹਿਨੀ ਆ?
ਕੁੜੇ ਨਾਲ ਤਾਂ ਵੀਰ ਮੈਨੂੰ ਪਾਣੀ ਦਾ ਗਲਾਸ ਲਿਆ ਦੇ, ਦਵਾਈ ਲੈ ਲੂੰਗੀ ਮੈਂ। ਨਾਲੇ ਐ ਕਰ, ਖਿਚੜੀ ਦਾ ਭੋਰਾ ਬਣਾ ਦੇ।
ਲੈ ਖਿਚੜੀ ਬਣਾ ਦੇ, ਐਨੀ ਬੇਲੀ ਨਹੀਂ ਹੈਗੀ ਮੈਂ ਵੀ ਖਿਚੜੀ ਬਣਾ ਲਿਆ ਮੈਂ। ਆ ਉਨੱਤੀ ਸੌ ਕੰਮ ਪਏ ਨੇਗੇ।
ਨਾ ਬੇਲੀ ਨੂੰ ਦੱਸ ਉਹਦੇ ਵਿੱਚ ਕੀ ਤੂੰ ਦੱਸ, ਉਹ ਸਾਗ ਘੋਟਣਾ ਜਾਏ ਖਾਂਦੇ, ਖਿਚੜੀ ਐ ਬਣਾ ਦੇ। ਅਰੇ ਰੱਬਾ,
ਮੈਂ ਤੋਂ ਤਾਂ ਬਣਦੀ ਨਹੀਂ ਹੈਗੀ। ਜੇ ਤੂੰ ਖਾਣੀ ਆ ਨਾ, ਆਪ ਬਣਾ ਕੇ ਖਾ ਲੈ। ਆ ਜਦੋਂ ਤੂੰ ਉਰੇ ਆ ਜਾਨੀ ਆ, ਉਦੋਂ ਤਾਂ ਤੂੰ ਮੱਥਾ ਫੜ ਕੇ ਬਹਿ ਜਾਨੀ ਆ। ਜਦੋਂ ਭੈਣ ਕੋਲੇ ਜਾਨੀ ਆ, ਉਦੋਂ ਕਿਵੇਂ ਫਿਰਦੀ ਹੁੰਨੀ ਆ ਉਰੀ ਵਾਂਗੂ ਉਧੜਦੀ।
ਨਹੀਂ ਭੈਣ ਕੋਲੇ ਬਾਗੀ ਫੇਰ ਕੀ ਹੋ ਗਿਆ ਦੱਸ, ਬਥੇਰਾ ਕਰਦੀ ਆ ਮੇਰਾ ਉਹ ਵਿਚਾਰੀ।
ਨਾ ਗਈ ਤਾਂ ਹੈਗੀ ਤੀ ਬੀਬੀ, ਫਿਰ ਤੂੰ ਫਿਰ ਰੱਖੀ ਨਾ ਉਹਨੇ ਚਾਰ ਦਿਨ, ਨਾ ਫਿਰ ਪੁੱਠੇ ਪੈਰੀ ਕਾਹਤੋਂ ਮੁੜ ਆਈ?
ਲੈ ਦੱਸ, ਮੇਰਾ ਘਰ ਐ, ਮੈਂ ਆ ਨਹੀਂ ਸਕਦੀ?
ਨਾ।
ਇਹ ਕਾਹਦਾ ਤੂੰ ਤਾਨਾ ਦਿੰਨੀ ਐ ਕੁੜੇ ਮੈਨੂੰ?
ਹੂੰ, ਆ ਸਕਦੇ ਆ, ਮੈਨੂੰ ਪਤਾ। ਉੱਥੇ ਜਾਨੀ ਆ ਨਾ, ਇੱਥੇ ਲੋਕ ਸਾਨੂੰ ਨਹੀਂ ਟਿਕਣ ਦਿੰਦੇ। ਜਿਹੜੀ ਉਹ ਕੁੜੀ ਨੇ ਕਰਤੂਤਾਂ ਖੜਾਈਆਂ ਨੇਗੀਆਂ, ਸਾਰਾ ਪਤਾ, ਕਿੰਨਾ ਮਰਜ਼ੀ ਲੁੱਕ ਰੱਖ ਲੈ ਤੂੰ।
ਕੁੜੇ ਵੀਰ, ਉਹਨੇ ਕੱਲੀ ਨੇ ਨਹੀਂ ਕਰਤੂਤਾਂ ਖੜਾਈਆਂ, ਅੱਜ ਕੱਲ ਦਾ ਤਾਂ ਜੁੱਗੀ ਇਹੋ ਜਿਹਾ ਹੋਇਆ ਪਿਆ, ਠੀਕ ਹੈ। ਉਹ ਤਾਂ ਵਿਚਾਰੀ ਮੇਰੀ ਭੈਣ ਹੀ ਨਰਮ ਸੀ ਜੇ।
ਆਹੋ, ਹੁਣ ਉਹਦੀਆਂ ਕਰਤੂਤਾਂ ਢੱਕਣ ਦੀ ਮਾਰੀ ਹੁਣ ਐ ਆ ਜਾ ਵੀ ਜੁੱਗੀ ਇਹੋ ਜਿਹਾ ਹੋਇਆ ਪਿਆ।
ਹਾਂ
ਗੱਲ ਵਧਣ ਲੱਗੀ ਤਾਂ ਨਾ ਮਾਂ ਤੂੰ ਮਿੰਟ ਮਾਰਦੀ ਆ।
ਚੱਲ ਹੁਣ ਤੂੰ ਕਿਹੜੇ ਪੌੜੀਆਂ ਚੜ ਗਈ? ਬਣਾ ਦੇ ਨਾਲ ਤਾਂ ਚਾਹ ਦੀ ਘੁੱਟ ਬਣਾ ਦੀ, ਮੇਰਾ ਤਾਂ ਸਿਰ ਫਟੀ ਜਾਂਦਾਗਾ, ਤੇ ਨਾਲੇ ਬਣਾ ਦੇ ਖਿਚੜੀ। ਕਿਉਂ ਮੇਰੇ ਆਂਤਰੇ ਲਈ ਜਾਨੀ ਐ?
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਨਾ ਤਾਂ ਮੈਥੋਂ ਚਾਹ ਬਣੇ, ਨਾ ਮੈਥੋਂ ਬਣੇ ਖਿਚੜੀ। ਮੇਰਾ ਤਾਂ ਕੋਰਾ ਜਵਾਬ ਹੈ। ਮੈਂ ਤਾਂ ਉਨੱਤੀ ਸੌ ਕੰਮ ਕਰਨੇ ਪਏ ਨੇਗੇ, ਐਨੇ ਕੱਪੜਿਆਂ ਦਾ ਗਰਾ ਲੱਗਿਆ ਪਿਆ। ਤੈਨੂੰ ਤਾਂ ਨਹੀਂ ਫਿਕਰ, ਧੋਣੇ ਤਾਂ ਮੈਂ ਹੀ ਨੇਗੇ ਉਹ ਸਾਰੇ।
ਲੈ ਨੀ ਮਸ਼ੀਨ 'ਚ ਸਿੱਟ ਦੇਗੀ, ਮਸ਼ੀਨ 'ਚ ਸਿੱਟ ਦੇਗੀ।
ਹਾਂ, ਤੂੰ ਤਾਂ ਲਾ ਲਾ ਸਿੱਟੀ ਜਾਨੀ ਆ।
ਲੈ ਆ ਗਿਆ ਮੁੰਡਾ।
ਓਏ ਕਾਹਨੂੰ ਐਵੇਂ ਝੱਜੂ ਪਾਇਆ, ਉਹ ਲੋਕ ਦੇਖਦੇ ਨੇ। ਕੀ ਹੋ ਗਿਆ?
ਆ ਲੋਕਾਂ ਦਾ ਕੱਲਾ ਮੈਂ ਹੀ ਠੇਕਾ ਲੈਤਾਗਾ। ਆ ਤੇਰੀ ਮਾਂ ਨੂੰ ਕਹਿ ਦੇ, ਇਹ ਜੇ ਆਪ ਕੰਮ ਕਰਨਾ ਕਰੇ, ਮੈਂ ਕਾਹਤੋਂ ਬੋਲਾਂ?
ਕੀ ਹੋ ਗਿਆ ਮਾਂ, ਕਾਹਨੂੰ ਰੌਲਾ ਪਾਇਆ ਹੁਣ ਤੁਸੀਂ?
ਹਾਂ ਭਾਈ, ਤੈਨੂੰ ਤਾਂ ਮੈਂ ਹੀ ਬੁਰੀ ਲੱਗਦੀ ਆ। ਵੇ ਭਾਈ, ਮੈਂ ਤਾਂ ਇਹਨੂੰ ਖਿਚੜੀ ਦਾ ਭੋਰਾ ਆਖਿਆ ਸੀ ਬਣਾਉਣ ਨੂੰ, ਉਸੇ ਤੇ ਗੱਲ ਲੈ ਕੇ ਸੌ ਤਾਨੇ ਮੇਣੇ ਭੈਣ ਦੇ, ਉਹ ਗਾਹਾਂ ਕੁੜੀ ਦੇ, ਸੌ ਪੌੜੀਆਂ ਚੜ ਗਈ ਇਹ ਤਾਂ।
ਲੈ ਦੇਖ ਲੈ, ਲਾ ਦੇ ਲੁੱਤੀਆਂ, ਲਾ ਦੇ, ਮੈਨੂੰ ਲੜਾ ਦੇ ਇਹਦੇ ਨਾਲ।
ਹਾਂ
ਸਾਨੂੰ ਨਾ ਕਦੇ ਮਾੜਾ ਮੋਟਾ ਜੇ ਆਪਦੀ ਚੱਜ ਨਾਲ ਬੋਲਣ ਲੱਗਦੇ ਆ ਨਾ, ਉਹਦੀ ਕੋਈ ਨਾ ਕੋਈ ਸੁੰਦਕ ਸੇੜ ਦਿੰਦੀ ਹੈਗੀ, ਜਾਣ ਕੇ ਵੀ ਇਹ ਲੜਨ।
ਉਹ ਬੀਬੀ ਚੰਗੇ ਭਲੇ ਘਰੇ ਬ੍ਰੈਡ ਪਏ ਨੇ, ਬ੍ਰੈਡ ਖਾ ਲਾ, ਖਿਚੜੀ ਨੂੰ ਕੀ ਹੋ ਗਿਆ?
ਹੁਣ ਮੇਰੀ ਗੱਲ ਸੁਣ ਲਓ ਜੀ। ਕਾਹਨੂੰ ਬ੍ਰੈਡ ਖਾ ਲੈ, ਬ੍ਰੈਡ ਐਵੇਂ ਖਾ ਲੈ, ਨਾਲੇ ਉਹ ਤੇ ਪੈਸੇ ਲਵਾ ਤੇ ਤੈਥੋਂ ਉਹ ਪੈ ਨੌ ਮਿੰਜ ਕੀ ਪੈੜ ਕੋ ਨਹੀਂ ਖੋਲਿਆ।
ਨਹੀਂ ਦੱਸ ਕਿੰਨੇ ਕ ਮਣ ਪੱਕੇ ਪੈਸੇ ਲਾਤੇ, ਹੱਦ ਕਰੀ ਜਾਂਦੀ ਆ ਕੁੜੇ ਸੋਨੀ। ਆ ਜਵਾਕ ਬਥੇਰਾ ਖਾ ਲੈਂਦੇ ਹੁੰਦੇ ਬ੍ਰੈਡ ਬਰੁੱਡ, ਮੈਂ ਤਾਂ ਖਿਚੜੀ ਖਾਣ ਨੂੰ ਜੀ ਕਰਦਾ ਸੀ ਭਾਈ, ਮੈਂ ਕਹਿ ਤਾਂ ਲੈ ਦੱਸ ਪੁੱਤ ਤੂੰ ਹੀ ਕਹਿ ਦੇ ਮਾੜਾ ਮੋਟਾ ਇਹਨੂੰ।
ਉਹ ਬੀਬੀ ਮੇਰੀ ਗੱਲ ਸੁਣ ਲੈ, ਜੇ ਤੈਨੂੰ ਕੋਈ ਬਿਮਾਰ ਆ, ਕੋਈ ਢਿੱਲੀ ਮੱਠੀ ਆ, ਕੋਈ ਡਾਕਟਰ ਤੋਂ ਜਾ ਕੇ ਦਵਾਈ ਲਿਆ। ਐ ਖਿਚੜੀਆਂ ਖਾ ਕੇ ਤਾਂ ਤੂੰ ਠੀਕ ਨਹੀਂ ਹੁੰਦੀ ਹੈਗੀ। ਨਾਲੇ ਤੂੰ ਮੇਰੀ ਗੱਲ ਸੁਣ, ਮਾਸੀ ਕੋਲੇ ਤਾਂ ਭੱਜੀ ਜਾਂਦੀ ਆ, ਪੀਟੀ ਊਸ਼ਾ ਵਾਂਗੂ ਬੱਸ ਚੜ ਜਾਣੀ ਆ ਉਦੋਂ ਤਾਂ, ਤੇ ਊਂ ਤੇਰੇ ਤੂੰ ਤੀਜੇ ਦਿਨ ਬਿਮਾਰ ਰਹਿਣੀ ਆ, ਤੈਨੂੰ ਤਈਆ ਚੜਿਆ ਰਹਿੰਦਾ ਬੁਖਾਰ।
ਮਿੰਟ ਮਾਰਦੀ ਆ ਉਹ ਤਾਂ ਆਧਾਰ ਕਾਰਡ ਵਾਲੀ, ਕਹਿੰਦੀ ਹੁਣ ਕਿਹੜੇ ਪੈਸੇ ਮੰਗਣੇ ਨੇ ਸੋਤੋਂ, ਨਾਲੇ ਆ ਤਾਨਾ ਦੇ ਕੇ ਜਾਂਦੀ ਹੈ। ਜਦੋਂ ਵੀ ਪੈਸੇ ਲੱਗਦੇ ਸੀ ਉਦੋਂ ਪੈਸੇ ਕਿੱਥੋਂ ਲੈ
ਉਹ ਨਾਲ
ਆ ਬੰਨੇ ਤੁਹਾਡੇ ਮੂਹਰੇ ਹੱਥ ਆ, ਮੈਨੂੰ ਨਾ ਤਾਨੇ ਮਿਹਣੇ ਨਾ ਦਿਆ ਕਰੋ।
ਕੇ ਜਾਂਦੀ ਤੀ? ਹੈ
ਉਹ ਤਾਂ ਨਾਲ ਜੰਮੀ ਭੈਣ ਐ, ਸੌ ਦੁੱਖ ਸੁੱਖ ਹੁੰਦੇ ਆ ਭੈਣਾਂ ਦੇ। ਆ ਤੁਸੀਂ ਮੈਨੂੰ ਤਾਨੇ ਦੇਣ ਲੱਗੇ ਹੋ। ਨਾ ਭਾਈ, ਤੂੰ ਨਹੀਂ ਕਦੇ ਪੇਕੇ ਜਾਂਦੀ ਜਾਂ ਭੈਣ ਕੋਲੇ ਜਾਂਦੀ?
ਪੇਕੇ ਜਾਨੀ ਆਗੀ।
ਉਹ ਫਿਰ ਇਹ- ਮੇਰੀ ਗੱਲ ਸੁਣ ਲਾ ਮਾਂ, ਜੇ ਪੇਕੇ ਜਾਂਦੀ ਆ, ਪੇਕੇ ਜਾ ਕੇ ਮੁੜ ਵੀ ਆਉਂਦੀ ਆ। ਤੂੰ ਆਪਦੀ ਭੈਣ ਕੋਲੇ ਗਈ ਆ, ਪਹਿਲੀ ਗੱਲ ਤਾਂ ਉਹਨਾਂ ਦੀ ਕੁੜੀ ਨੇ ਨੱਕ ਵੜਾਤਾ ਹੈ, ਸਾਨੂੰ ਤਾਂ ਭਈ ਆਉਂਦੀ ਆ ਸ਼ਰਮ, ਤੂੰ ਚੱਕ ਕੇ ਝੋਲਾ ਤੀਜੇ ਨੂੰ ਤੁਰ ਜਾਨੀ ਆ। ਤੇ ਲੋਕ, ਹਾਂ, ਲੋਕ ਸਾਨੂੰ ਕੀ ਕਹਿੰਦੇ ਨੇ ਇੱਥੇ, ਓਏ ਉਹਨਾਂ ਦੀ ਕੁੜੀ ਜੀ ਨਿਕਲ ਗਈ, ਅ ਤੇਰੀ ਮਾਂ ਤੀਜੇ ਦਿਨ ਹੀ ਉੱਥੇ ਰਹਿੰਦੀ ਆ।
ਆਪਾਂ ਤਾਂ ਕੋਈ ਨੀ ਲੱਤ ਦਿੰਦੇ ਜਾ ਕੇ। ਹਾਂ
ਤੇ ਭਾਈ ਤੂੰ ਐਂ ਤਾਂ ਸਮਝ, ਤੇਰਾ ਮਾਸੜ ਮੁੱਕ ਗਿਆ, ਤੇਰੀ ਮਾਸੀ ਐ ਕੱਲੀ, ਦੁੱਖ ਸੁੱਖ ਨੂੰ ਤਾਂ ਹੁਣ ਮੈਂ ਹੀ ਜਾਊਂਗੀ, ਹੋਰ ਕੌਣ ਹੈ? ਹੋਰ ਤੁਸੀਂ ਜਾਓਗੇ? ਤੁਸੀਂ ਤਾਂ ਮੈਨੂੰ ਨਹੀਂ ਮਿਹਣੇ ਦੇਣੋਂ ਹਟਦੇ, ਉਹ ਤਾਂ ਮਾਸੀ ਹੈਗੀ।
ਉਹ ਮੈਨੂੰ ਤਾਂ ਹੋਰ ਸ਼ੱਕ ਲੱਗਦਾ, ਮੈਨੂੰ ਲੱਗਦਾ ਕੁੜੀ ਜੀ ਨੇ ਨਾ ਜ਼ਹਿਰ ਜ਼ੋਰ ਦੇਤੀ ਹੋਵੇ ਮਾਸੜ ਨੂੰ, ਪਰੇ ਇਹਦਾ ਕੰਡਾ ਨਿਬੇੜਾ ਮੈਂ ਨਿਕਲ ਜੂ।
ਹਾਏ ਹਾਏ ਵੇ
ਹਾਂ
ਹਾਂ, ਗੱਲ ਆਹੀ ਹੋ ਸਕਦੀ ਹੈ, ਇਹ ਵੀ ਗੱਲ ਤੁਸੀਂ ਸਹੀ ਕਹੀ ਹੈ।
ਰੱਬਾ! ਤੇ ਬੱਸ ਕਰੋ, ਬੱਸ ਕਰੋ, ਐਡਾ ਵੱਡਾ ਦੁੱਖ ਆਇਆ ਉਹ ਤੇ ਤੇਰੀ ਮਾਸੀ ਤੇ ਆ ਨਾ ਪੱਥਰ ਡੇਗੋ ਤੇ ਨਾ ਪੱਥਰ ਤੋੜ ਇੰਨੇ ਇੰਨੇ ਵੱਡੇ।
ਹਾਂ। ਮੇਰੀ ਮੇਰੀ ਗੱਲ ਸੁਣ ਮਾਂ, ਜੇ ਮਾਸੀ ਤੇ ਦੁੱਖ ਆਇਆ, ਉਹ ਲਿਆਉਣ ਵੀ ਆਪੇ ਆਪੇ ਦੁੱਖ ਲੈ ਕੇ ਆਈ ਆ ਉਹ ਸਾਰਾ ਹੈ। ਜੇ ਉਹ ਕੁੜੀ ਨੂੰ ਮਾੜਾ ਮੋਟਾ ਉਹਨੂੰ ਬ- ਮ- ਰੱਸਾ ਪਾ ਕੇ ਰੱਖਦੀ, ਕਾਹਨੂੰ ਉਹ ਇਹੋ ਜਿਹੇ ਲੱਛਣ ਕਰਦੀ ਜਿਹੇ ਜਿਹੇ ਚੱਜ ਉਹਨੇ ਕਰੇ ਨੇ? ਇਹੋ ਜਿਹੇ ਧੀ ਪੁੱਤ ਨੂੰ ਤਾਂ ਪਹਿਲੀ ਦੇ ਨਾ ਫਾਹਾ ਦੇ ਦੇ ਪਰਾਂ ਇਹੋ ਜਿਹੇ ਨੂੰ ਤਾਂ। ਹਾਂ,
ਲੈ ਦੱਸ।
ਮਾਂ ਸਹੀ ਗੱਲ ਕਹਿੰਦੀ ਆ ਸੋਨੀ, ਉਹਨੇ ਮਾਸੀ ਨੇ ਜਮਾ ਲੱਖਣ ਨਹੀਂ ਦਿੱਤਾ ਹੈਗਾ ਕੁੜੀ ਨੂੰ।
ਜਿਹੇ ਜਿਹਾ ਕੁਛ ਉਹਨੇ ਕਰਿਆ।
ਘਰ ਦਾ ਕੰਮ ਧੰਦਾ ਉਹਨੂੰ ਨਹੀਂ ਸੀ ਕੋਈ ਆਉਂਦਾ, ਰੋਟੀ ਟੁੱਕ ਉਹਨੇ ਨਹੀਂ ਸੀ ਕਦੇ ਲਾਈ, ਝਾੜੂ ਪੋਚਾ ਕਦੇ ਉਹਨੇ ਨਹੀਂ ਸੀ ਲਾਇਆ ਹੈ, ਗੋਹਾ ਕੂੜਾ ਕਦੇ ਉਹਨੇ ਨਹੀਂ ਸਿੱਟਿਆ। ਉਹ ਜੇ ਕੰਮ 'ਚ ਫਸਾ ਕੇ ਰੱਖਦੀ, ਇਹੋ ਜਿਹੀਆਂ ਪੁੱਠੀਆਂ ਕਰਤੂਤਾਂ ਕਰਨ ਨੂੰ ਜਵਾਕ ਦਾ ਦਿਮਾਗ ਹੀ ਨਹੀਂ ਹੋਰ ਪਾਸੇ ਜਾਂਦਾ।
ਵੇ ਭਾਈ, ਆ ਤੇਰੇ ਮਾਸੜ ਨੇ ਵਿਗਾੜੀ ਸੀਗੀ, ਕੋਈ ਨਾ ਲੱਗ ਜੂਗੀ ਕੰਮ। ਤੇਰੀ ਮਾਸੀ ਤਾਂ ਨਰਮ ਸੀ, ਬਥੇਰਾ ਕਹਿੰਦੀ ਸੀਗੀ। ਹੁਣ ਕੀ ਕੀਤਾ ਜਾਵੇ, ਮਾੜੇ ਕਰਮ ਉਹਦੇ ਆ ਜਿਹੜੇ ਸੁਣਨੀਆਂ ਪੈਂਦੀਆਂ ਨਾਲੇ ਤੁਹਾਡੇ ਤੋਂ ਨਾਲੇ ਲੋਕਾਂ ਤੋਂ।
ਹਾਂ,
ਹਾਂ
ਫਿਰ ਜਦੋਂ ਇਹੋ ਜਿਹੇ ਚੱਜ ਕਰੇ ਨੇ ਮਾਂ, ਸੁਣਨੀਆਂ ਤਾਂ ਪੈਣਗੀਆਂ। ਨਾ ਕਰੋ ਇਹੋ ਜਿਹੇ ਚੱਜ ਭਾਈ, ਨਾ ਸੁਣੋ।
ਭਾਈ, ਲੋਕ ਤਾਂ ਕਹਿੰਦੇ ਹੁੰਦੇ ਆ, ਘਰ ਦੇ ਤਾਂ ਚੁੱਪ ਕਰ ਜਾਣ ਨਾ, ਤੁਸੀਂ ਆਪਦੀ ਲੱਗੇ ਪਏ ਹੋ।
ਲੈ,
ਉਹ ਬੀਬੀ ਤੂੰ ਨਾ ਪਤਾ ਕੀ ਗੱਲ ਆ, ਤੂੰ ਸਾਨੂੰ ਵੀ ਸੁੱਖ ਦੀ ਨੀਂਦ ਨਾ ਤਾਂ ਸੌਣ ਦਿੰਨੀ ਆ, ਨਾ ਸਾਨੂੰ ਦਿਨ ਦਾ ਚੈਨ ਲੈਣ ਦਿੰਨੀ ਆ, ਸਾਰੇ ਦਿਨ ਸਾਡੀ ਵੀ ਤੂੰ ਸਿੰਗ ਫਸਾਈ ਰੱਖਦੀ ਆ।
ਹਾਂ,
ਤੂੰ ਮੇਰੀ ਗੱਲ ਸੁਣ ਲੈ, ਜੇ ਬਹਿ ਕੇ ਰੋਟੀਆਂ ਤੋਂ ਖਾਣੀਆਂ ਹੁੰਦੀਆਂ ਖਾ ਲਿਆ ਕਰ, ਨਹੀਂ ਭਾਈ ਚੁੱਪ ਹੋਇਆ ਕਰਕੇ ਚੱਕ ਝੋਲਾ ਵਗ ਜਾ ਮਾਸੀ ਕੋਲੇ ਫਿਰ।
ਕਿਹੜੀ ਰੋਟੀ? ਆ ਤਾਂ
ਮਾਸੀ ਕੋਲੇ ਵਗ ਜਾਊਂ। ਗੱਲ ਸੁਣ ਲੈ ਪੁੱਤ, ਸ਼ਰਮ ਕਰ ਮਾੜੀ ਮੋਟੀ। ਜਾਣ ਆਉਣ ਹੁੰਦਾ ਭੈਣ ਭਾਈਆਂ ਕੋਲੇ, ਉੱਥੇ ਜਾ ਕੇ ਬੈਠਣ ਨੂੰ ਨਹੀਂ ਹੈਗੀ ਮੈਂ। ਸਾਰਾ ਕੁਛ ਆ ਘਰ ਬੰਨਿਆ, ਕੋਈ ਉਜਾੜਿਆ ਨਹੀਂ ਮੈਂ।
ਲੈ ਘਰ ਬੰਨਿਆ ਮਾਂ, ਜਿੱਦੇ ਦੀ ਆਈਆਂ ਨਾ ਬੰਨਿਆ ਤਾਂ ਮੈਂ ਵੀ ਆ।
ਹਾਂ
ਮੈਂ ਕਿਹੜਾ ਚੱਕ ਕੇ ਇੱਥੋਂ ਵੀ ਹਾਂ ਪੇਕਿਆਂ ਨੂੰ ਢੋਤਾ?
ਹਾਂ,
ਮੈਂ ਵੀ ਨਹੀਂ ਢੋਇਆ ਹੈਗਾ। ਜਿੱਦੇ ਦੀ ਆਈਆਂ ਨਾ ਬੰਨਣ ਦੀ ਲੱਗੀ ਹੋਈਆਂ ਗੀ। ਹਾਂ, ਕੀ ਤੀਗਾ ਜਦੋਂ ਮੈਂ ਆਈ ਦੀ ਸੱਤੇ ਚੁੱਲ੍ਹਿਆਂ ਦੀ ਸਵਾਹ ਉਰੇ। ਹਾਂ
ਜਾ ਆਪਦਾ ਕੰਮ ਕਰ ਲਓ ਭਾਈ ਤੁਸੀਂ, ਏਕਾ ਰੱਖੋ, ਕਿਤੇ ਮੈਂ ਨਾ ਤੁਹਾਡੇ ਚ ਕਲੇਸ਼ ਪਾ ਦਾਂ, ਠੀਕ ਹੈ? ਕੋਈ ਨਾ।
ਹਾਂ, ਪਵ- ਸਾਡੇ ਚ ਕਲੇਸ਼ ਪੈਂਦੀ ਨਹੀਂ ਮਾਂ, ਪਵਾਉਂਦੀ ਤੂੰ ਹੀ ਆ।
ਹਾਂ, ਆਹੋ ਆਹੋ, ਕੋਈ ਗੱਲ ਨਹੀਂ, ਲੱਗ ਗਿਆ ਮੈਨੂੰ ਪਤਾ।
ਹਾਂ, ਨਾਲੇ ਖਿਚੜੀ ਮੈਂ ਤੋਂ ਮੁੱਤੋਂ ਨਹੀਂ ਬਣਦੀ ਹੈਗੀ, ਆਪਦਾ ਉੱਠ ਕੇ ਕਾਲਾ ਊਂ ਸਿਰ ਬੰਨ ਕੇ ਪੈ ਜਨੀ ਬਹਾਨਾ ਲਾ ਕੇ।
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ, ਤੇਰਾ ਮੂੰਹ ਤੋਂ ਹੀ ਪਤਾ ਲੱਗ ਗਿਆ। ਆ ਦੇਖ ਲੈ ਭਾਈ, ਤੂੰ ਮਾੜਾ ਮੋਟਾ ਕਹਿ ਨਹੀਂ ਸਕਦਾ? ਤੂੰ ਤਾਂ ਪੁੱਤ ਹੈ, ਉਹ ਨੂੰਹ ਹੈਗੀ।
ਉਹ ਬੀਬੀ ਕੀ ਕਹਾਂ, ਸਾਰੇ ਕਿਤੇ ਤਾਂ ਤੇਰੇ 'ਚ ਨੇ, ਤੂੰ ਵੀ ਟਿਕਦੀ ਨਹੀਂ ਹੈਗੀ। ਜੇ ਤੈਨੂੰ ਬੁਖਾਰ ਚੜਿਆ ਕੋਈ ਗੋਲੀ ਖਾ ਕੇ ਪੈ ਜਾ, ਮਾੜੀ ਉਹਨੇ ਠੀਕ ਹੋ ਜਾਏਗੀ। ਖਿਚੜੀ ਨਾਲ ਕਿਤੇ ਬੁਖਾਰ ਉਤਰ ਜਾਂਦੇ ਨੇ, ਕਿਹੋ ਜਿਹੀਆਂ ਗੱਲਾਂ ਕਰਦੀਆਂ ਤੂੰ।
ਵੇ ਭਾਈ ਮੈਂ ਤਾਂ ਖਾਦਾ ਨਹੀਂ ਸੀ ਕੁਛ ਤੜਕੇ ਦਾ, ਬ੍ਰੈਡ ਜੇ ਮੈਂ ਨਹੀਂ ਖਾਂਦੀ, ਮੈਂ ਤਾਂ ਤਾਂ ਕਹਿਤਾ ਆ ਕੁੱਤੀ ਜੀਭ ਨੇ ਨਹੀਂ ਉੱਠ ਕੇ ਆਪ ਮਹਿੰਗੀ ਸਸਤੀ ਆਪ ਬਣਾ ਲੈਂਦੀ, ਮੈਨੂੰ ਕੀ ਪਤਾ ਸੀ ਆ ਇੰਨੀਆਂ ਗੱਲਾਂ ਸੁਣਨੀਆਂ ਪੈਣਗੀਆਂ ਤੁਹਾਡੇ ਤੋਂ।
ਫਿਰ ਜਿਹੋ ਜਿਹਾ ਕੁਛ ਘਰੇ ਬਣਿਆ ਹੁੰਦਾ ਚੁੱਪ ਕਰਕੇ ਖਾ ਲਿਆ ਕਰ, ਜੇ ਇੱਕ ਨਹੀਂ ਖਾਣੀ ਅੱਧੀ ਖਾ ਲਿਆ ਕਰ, ਚੁੱਪ ਕਰਕੇ ਤਾਂ ਰਿਹਾ ਕਰ। ਇਹ ਤੈਨੂੰ ਪਤਾ ਚਾਰ ਚਾਰ ਚੰਦ ਇਹ ਤਾਹਾਂ ਚੜ ਜਾਂਦੀ ਆ, ਫਿਰ ਚਾਰ ਪੌੜੀਆਂ ਤੂੰ ਤਾਹਾਂ ਚੜ ਜਾਂਦੀ ਆ।
ਕੋਈ ਨਾ ਪੁੱਤਰਾ, ਕੋਈ ਗੱਲ ਨਹੀਂ।
ਆ ਉਰੇ ਆਇਓ ਜੀ, ਮੇਰੀ ਗੱਲ ਸੁਣਿਓ।
ਹਾਂ ਜਾ ਜਾ ਸੁਣ ਲਾ।
ਨਹੀਂ ਆਉਣਾ, ਮੇਰਾ ਪਛਤਾਉਣਾ, ਮੇਰਾ ਵਿਆਹ ਕਰਕੇ ਪਛਤਾਉਣਾ ਵੀ ਮੈਂ ਵਿਆਹ ਕਿਉਂ ਕਰਾ ਲਿਆ। ਮੈਂ ਤਾਂ ਦੋ ਪੁੜਿਆਂ ਬਜਾਏ ਜਾਣਾ, ਜੇ ਤੇਰੀ ਮੰਨਦਾ ਤਾਂ ਉਹ ਛਿੱਤਰ ਲਾਉਂਦੀ, ਜੇ ਉਹਦੀ ਮੰਨਦਾ ਤੂੰ ਛਿੱਤਰ ਲਾਉਣੀ ਆ।
ਨਾ ਨਾ ਭਾਈ, ਮੈਂ ਤਾਂ ਬਾਹਲੀ ਮਾੜੀ ਐ, ਮੈਨੂੰ ਤਾਂ ਚੱਕ ਕੇ ਆਸ਼ਰਮ ਛੱਡਿਆ। ਐਵੇਂ ਆਪਦੀ ਤੀਵੀਂ ਨਾ ਰਸਾਈ, ਆਉਣ ਵਾਲਾ ਟਾਈਮ ਹੀ ਦੱਸੂਗਾ ਤੈਨੂੰ, ਠੀਕ ਹੈ? ਧੀ ਪੁੱਤ ਤਾਂ ਤੇਰੇ ਵੀ ਐ। ਹਾਂ
ਮੇਰੇ ਹਿਸਾਬ ਨਾਲ ਮਾਂ ਜਿਹੜੇ ਤੇਰੇ ਹਿਸਾਬ ਨਾਲ ਘਰੇ ਲੜਾਈ ਲੜੂਈ ਜੀ ਪਾਉਣ ਵਾਲੇ ਆ ਗੱਲਾਂ ਨੇ ਨਾ, ਮੈਨੂੰ ਲੱਗਦਾ ਆਸ਼ਰਮ ਦਾ ਛੱਡ ਪਤਾ ਨਹੀਂ ਕਿੱਥੇ ਜਾਣਾ ਹੋਊਗਾ ਤੈਂ।
ਚੱਲ ਕੋਈ ਨਾ, ਵਗ ਜੂ, ਉਹ ਮੇਰੇ ਕਰਮ ਨੇ ਸ਼ੇਰਾ, ਹਾਂ ਮੇਰੇ ਕਰਮ ਨੇ।
ਹਾਂ, ਕਰਮ ਵੀ ਬੰਦੇ ਨੂੰ ਆਪ ਹੀ ਬਣਾਉਣੇ ਪੈਂਦੇ ਨੇ ਮਾਂ, ਕਰਮ ਵੀ ਕਿਹੜਾ ਕੋਈ ਆਪਣੇ ਆਪ ਬਣ ਕੇ ਆਉਂਦੇ ਨੇ। ਇਹ ਤਾਂ ਜਿਹੋ ਜਿਹੇ ਕਰਮ ਕਰੇਂਗੀ ਉਹੋ ਜਿਹੀ ਭੋਗ ਭੋਗਣੀ ਪਊਗੀ।
ਚੱਲ ਭਾਈ ਤੂੰ ਵੀ ਰੋਟੀ ਖਾਣੀ ਐ ਜਾਂ ਬਾਜਾਂ ਮਾਰੀ ਜਾਂਦੀ ਤੈਨੂੰ, ਵਗ ਜਾ।
ਖਾਣ ਨੂੰ ਰੋਟੀ ਖਾਣ ਦਿੰਨੀ ਕਿੱਥੇ ਦਿੰਨੀ ਆ, ਗਲ 'ਚ ਤਾਂ ਬੁਰਕੀ ਡਾਦਾ ਨਹੀਂ ਆ ਤੂੰ।
ਹਾਂ ਨਾ ਨਾ ਮੈਂ ਤਾਂ ਕੁਛ ਨਹੀਂ ਕਹਿੰਦੀ, ਬਸ ਮੈਨੂੰ ਤਾਂ ਲੱਗ ਗਿਆ ਪਤਾ ਵੀ ਮੈਂ ਮੇਰਾ ਕਿਹੋ ਜਿਹਾ ਟਾਈਮ ਆਉਣ ਵਾਲਾ, ਕਿਹੋ ਜਿਹਾ ਹੈਗਾ, ਮੈਨੂੰ ਲੱਗ ਗਿਆ ਪਤਾ।
ਮੇਰੀ ਗੱਲ ਸੁਣ ਲੈ ਮੇਰੇ,
ਹੁਣ ਮੈਨੂੰ ਚਾਰ ਹੋਰ ਸੁਣਾਉਣੀਆਂ ਉਹ ਵੀ ਸੁਣਾ ਜਾ, ਮੇਰੀਆਂ ਤਾਂ ਝੋਲੀ 'ਚ ਪਾ ਜਾ।
ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ, ਸਾਡੇ ਦੋਨਾਂ ਜੀਆਂ ਦੇ ਵਿੱਚ ਸਾਡੇ ਕਲੇਸ਼ ਪਾਉਣ ਦੀ ਲੋੜ ਨਹੀਂ ਹੈਗੀ। ਆਪਦਾ ਤੈਨੂੰ ਦਵਾਈ ਬੂਟੀ ਨੂੰ ਪੈਸੇ ਟਕੇ ਦੀ ਲੋੜ ਆ, ਉੱਥੇ ਮੇਰਾ ਅੰਦਰ ਬਟੂਆ ਪਿਆ ਹੁੰਦਾ, ਲੈ ਜਾ ਕਰ ਚੁੱਪ ਕਰਕੇ ਕੱਢ ਕੇ।
ਨਾ ਸ਼ੇਰਾ, ਆਪੇ ਚਾਰ ਪੈਸੇ ਦੇਣੇ ਆ ਦੇ ਜਾ ਕਰ, ਨਹੀਂ ਮੈਂ ਤਾਂ ਕੱਢਦੀ ਨਹੀਂ, ਕੀ ਪਤਾ ਕੱਲ ਨੂੰ ਮੇਰੇ ਕੀ ਜੁੰਮੇ ਲੱਗ ਜੇ। ਤਾਂ ਦੱਸ ਕੀ ਗੱਲ ਕਹੀ ਐ, ਕਿੱਥੇ ਪੌੜੀਆਂ ਚੜ ਗਏ ਦੋਨੇ ਜੀ। ਚੱਲ ਕੋਈ ਨਾ, ਜਿਹੇ ਜਿਹੇ ਕਰਮ ਹੈ ਹੰਢਾ ਲਾ।
ਹਾਂ
ਬਈ ਗੱਲ ਸੁਣਿਓ, ਤੁਸੀਂ ਕਿੱਥੇ ਦੇਖਿਆ ਸੀ ਤੁਹਾਨੂੰ ਮੈਂ? ਸਾਈਡ ਤੇ ਆ ਜਾਓ ਵੀਰੇ ਥੋੜਾ ਜਿਹਾ, ਮੇਰੀ ਗੱਲ ਸੁਣਿਓ। ਅਹ ਤੁਸੀਂ ਉਹਨਾਂ ਦੇ ਸਣੀ ਕੇ ਕਿਰਾਏ ਤੇ ਨਹੀਂ ਰਹਿੰਦੇ ਸੀਗੇ?
ਹਾਂ ਹਾਂਜੀ, ਮੈਂ ਉੱਥੇ ਰਹਿੰਦੀ ਸੀ। ਤੁਸੀਂ ਕੌਣ?
ਅਹ ਮੈਂ ਸਣੀ ਦਾ ਫਰੈਂਡ, ਮੈਂ ਆਉਂਦਾ ਹੁੰਦਾ ਸੀ ਨਾ ਆਪਣੇ ਇੱਥੇ ਘਰੇ।
ਅਮ, ਮੈਨੂੰ ਤਾਂ ਯਾਦ ਨਹੀਂ ਕੁਛ, ਦੇਖਿਆ ਤਾਂ ਹੈ ਨਹੀਂ ਵੈਸੇ ਕਦੇ।
ਮੈਂ ਵਾਹਵਾ ਵਾਰੀ ਆਇਆ, ਤੁਹਾਨੂੰ ਮੈਂ ਦੇਖਿਆ ਹੈਗਾ। ਹੋਰ ਠੀਕ ਹੋ?
ਅੱਛਾ, ਫਿਰ ਮੈਂ ਨਹੀਂ ਦੇਖਿਆ ਹੋਣਾ। ਹਾਂਜੀ ਹਾਂਜੀ, ਵਧੀਆ।
ਤੇ ਹੁਣ ਕਿੱਥੇ? ਉਹਨਾਂ ਨੇ ਤਾਂ ਉੱਥੋਂ ਛੱਡਤਾ ਸੀ ਨਾ ਤੁਸੀਂ ਘਰ?
ਹਾਂਜੀ ਹਾਂਜੀ, ਛੱਡਤਾ ਉਹ ਤਾਂ।
ਤੇ ਹੁਣ ਕਿੱਥੇ ਲੈ ਲਿਆ ਸੀਗਾ?
ਅਮ, ਬਸ ਇੱਥੇ ਹੀ। ਕਿਵੇਂ ਜੀ, ਕਿਵੇਂ ਕੋਈ ਕੰਮ ਸੀ?
ਇੱਥੇ ਕਿੱਥੇ ਸੀ? ਨਹੀਂ, ਕੰਮ ਤਾਂ ਕੀ ਸੀਗਾ, ਉਹ ਕੰਮ ਤਾਂ ਕੁਝ ਨਹੀਂ ਸੀਗਾ।
ਅੱਛਾ ਅੱਛਾ,
ਤੇ ਮ- ਤੁਸੀਂ ਨੌਕਰੀ ਕਰਦੇ, ਤੁਹਾਨੂੰ ਨੌਕਰੀ ਨਹੀਂ ਲੱਗੇ ਸੀਗੇ ਤੁਸੀਂ ਹਸਪੀਟਲ 'ਚ?
ਹਸਪੀਟਲ ਚ ਲੱਗੇ। ਹਾਂਜੀ ਹਾਂਜੀ।
ਉਸ ਨੂੰ ਮੈਂ ਹੀ ਲਵਾਇਆ ਸੀਗਾ।
ਅੱਛਾ ਅੱਛਾ, ਠੀਕ ਹੈ। ਉਹ ਵੀਰਾ ਕਹਿੰਦਾ ਸੀਗਾ ਮੈਂ ਕਿਸੇ ਦੋਸਤ ਨੂੰ ਪੁੱਛੂੰਗਾ।
ਹਾਂ ਹਾਂ, ਉਹ ਮੈਨੂੰ ਮੈਨੂੰ ਹੀ ਕਿਹਾ ਸੀਗਾ ਉਹਨਾਂ ਨੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹੋਰ ਠੀਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ।
ਉੱਥੋਂ ਤੁਸੀਂ ਘਰ ਛੱਡਤਾ, ਉੱਥੋਂ ਕਿਉਂ ਛੱਡਤਾ ਸੀਗਾ?
ਬਸ ਵੈਸੇ ਹੀ ਛੱਡਤਾ ਸੀਗਾ, ਮੈਨੂੰ ਨਾ ਦੂਰ ਪੈਂਦਾ ਸੀਗਾ ਹਸਪੀਟਲ ਤਾਂ ਕਰਕੇ।
ਅੱਛਾ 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 ਅੱਛਾ। ਹੁਣ ਹੁਣ ਕਿੱਥੇ ਲੈ ਲਿਆ ਫਿਰ?
ਅਹ, ਹੁਣ ਬਸ ਇੱਥੇ ਇੱਥੇ ਨੇੜੇ ਹੀ ਲਿਆ ਹਸਪੀਟਲ ਦੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ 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 ਹਾਂਜੀ।
ਤੇ ਕਿੰਨੀ ਪੇ ਪੂ ਦਿੰਦੇ ਆ ਹੁਣ, ਸੈਲਰੀ ਵਗੈਰਾ ਕਿੰਨੀ ਦਿੰਦੇ ਆ?
ਅੱਠ ਹਜ਼ਾਰ ਦਿੰਦੇ ਆ ਜੀ।
ਅੱਠ ਹਜ਼ਾਰ ਦਿੰਦੇ ਆ?
ਹਾਂਜੀ।
ਉਹ ਬਾਹਲਾ ਘੱਟ ਨਹੀਂ?
ਫਿਰ ਹੁਣ ਕੀ ਕਰਾਂ, ਮਜਬੂਰੀ ਆ।
ਨਹੀਂ, ਉਹ ਕਹਿੰਦੇ ਸੀ ਨਾਲੇ ਵੀ ਮਹੀਨਾ ਕੰਮ ਦੇਖ ਕੇ ਆਪਾਂ ਕੁੜੀ ਦਾ ਵੀ ਸੈਲਰੀ ਵਧਾ ਦਾਂਗੇ, ਤੇ ਵਧਾਈ ਨਹੀਂ ਉਹਨਾਂ ਨੇ?
ਨਹੀਂ ਜੀ, ਉਹਨਾਂ ਨੇ ਸੈਲਰੀ ਵਧਾਈ ਨਹੀਂ, ਮੇਰੀ ਸੈਲਰੀ ਤਾਂ ਉਨੀ ਹੈ।
ਤੇ ਹੁਣ ਤਾਂ ਮਤਲਬ ਤਾਂ ਉਹ ਮਤਲਬ ਔਖਾ ਹੁੰਦਾ ਹੋਊ ਨਾ।
ਹਾਂਜੀ, ਔਖਾ ਤਾਂ ਫਿਰ ਹੈਗਾ ਹੀ।
ਤੇ ਕਿਰਾਏ ਤੇ ਘਰ ਹੈ ਇੱਕ, ਤੁਸੀਂ ਹੈ ਇਕੱਲੇ ਮੈਨੂੰ ਲੱਗ- ਹਨਾ, ਤਾਂ ਉਹ ਤੁਸੀਂ ਉਹਨਾਂ ਸਣੀ ਨੇ ਦੱਸਿਆ ਸੀ ਮੈਨੂੰ ਵੀ ਤੁਸੀਂ ਇਕੱਲੇ ਹੀ ਹੋ ਹਨਾ, ਤੇ ਇੱਕ ਛੋਟੀ ਜਵਾਕੜੀ ਆ ਆਪਣੀ ਹਨਾ।
ਹੂੰ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਉਹ ਕਿਹੜੀ ਕਲਾਸ ਚ ਹੋ ਗਈ?
ਉਹ ਹੈਗੀ ਆ ਏਟਥ ਚ ਆਈ।
ਅੱਛਾ ਆ, ਬਹੁਤ ਵੱਡੀ ਹੋ ਗਈ।
ਹਾਂਜੀ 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 ਹਾਂਜੀ।
ਅੱਛਾ ਅੱਛਾ ਅੱਛਾ। ਇੱਥੋਂ ਕੋਈ ਨਾ ਦੇਖ ਲਓ ਤੁਸੀਂ, ਜੇ ਮੇਰਾ ਯਾਰ ਦੋਸਤ ਇੱਕ ਹੋਰ ਹੈਗਾ, ਕੇਅਰ ਹਸਪੀਟਲ ਹੈ ਇੱਥੇ ਆਪਣੇ ਨੇੜੇ ਹੀ ਹੈਗਾ, ਤੇ ਉਹ ਆਪ- ਮੈਂ ਉਹਦੇ ਉਹਦੇ ਨਾਲ ਗੱਲ ਕਰ ਲੈਂਦਾ ਗਾ, ਤੇ ਪੰਦਰਾਂ ਸੋਲਾਂ ਹਜ਼ਾਰ ਰੁਪਏ ਸੈਲਰੀ ਤੁਹਾਨੂੰ ਮੈਂ ਦਵਾ ਦਿੰਦਾ ਉੱਥੋਂ, ਜੇ ਇੱਥੇ ਘੱਟ ਪੈਂਦੀ ਹੈ ਤਾਂ, ਕਿਉਂਕਿ ਅੱਠ ਹਜ਼ਾਰ ਚ ਅੱਜ ਕੱਲ੍ਹ ਕਿੱਥੇ ਗੁਜ਼ਾਰਾ ਹੁੰਦਾ, ਤੁਹਾਨੂੰ ਪਤਾ ਹੀ ਹੈ।
ਹਾਂ, ਫਿਰ ਤਾਂ ਬਾਹਲਾ ਵਧੀਆ ਹੋ ਜਾਊਗਾ ਜੇ ਮੈਨੂੰ ਉੱਥੇ ਨੌਕਰੀ ਮਿਲ ਜੇ ਸੋਲਾਂ ਸਤਾਰਾਂ ਹਜ਼ਾਰ, ਤਾਂ ਫਿਰ ਤਾਂ ਮੇਰੇ ਕੋਲ ਬਚ ਵੀ ਜਾਇਆ ਕਰਨਗੇ ਪੈਸੇ।
ਤੁਸੀਂ ਐਂ ਕਰਿਓ, ਮੈਨੂੰ ਆਪਦਾ ਰਿਜ਼ਿਊਮ ਦੇ ਦਿਓ, ਠੀਕ ਹੈ? ਤੇ ਅ, ਮੈਂ ਘਰੇ ਆ ਕੇ ਸ- ਜਾਂ ਤਾਂ ਉਹਨੂੰ ਬੁਲਾ ਲਾਂਗੇ ਆਪਾਂ, ਠੀਕ ਹੈ, ਜਾਂ ਆਪਾਂ ਮਿਲ ਆਵਾਂਗੇ। ਤੁਸੀਂ ਮੈਨੂੰ ਐਡਰੈਸ ਲਿਖਾ ਦਿਓ ਤੇ ਮੈਂ ਉਹ ਕੰਮ ਕਰਾ ਦਿੰਦਾ ਤੁਹਾਡਾ, ਠੀਕ ਹੈ?
ਹਾਂਜੀ, ਲਿਖਾ ਦਿੰਦੇ ਐਡਰੈਸ ਤੁਸੀਂ।
ਹਾਂਜੀ, ਮੈਨੂੰ ਉਹ ਦੱਸ ਦਿਓ ਥੋੜਾ ਜਿਹਾ, ਇੱਕ ਮਿੰਟ ਰੁਕਿਓ।
ਹਾਂਜੀ ਹਾਂਜੀ।
ਹਾਂਜੀ, ਦੱਸਿਓ।
ਬਠਿੰਡਾ ਦੀਪਨਗਰ, ਛੇ ਨੰਬਰ ਗਲੀ।
ਛੇ ਨੰਬਰ ਗਲੀ।
ਹਾਂਜੀ ਹਾਂਜੀ, ਤੇ ਅਹ, ਇਹ ਹੈ ਜੀ ਐਡਰੈਸ ਮੇਰਾ।
ਛੇ ਛੇ ਨੰਬਰ, ਠੀਕ ਹੈ ਜੀ, ਓਕੇ, ਠੀਕ ਹੈ, ਹਾਂਜੀ ਹਾਂ ਹਾਂ, ਜ਼ਰੂਰ ਜ਼ਰੂਰ ਜ਼ਰੂਰ, ਠੀਕ ਹੈ ਜੀ।
ਚਲੋ ਠੀਕ ਹੈ ਵੀਰੇ, ਜ਼ਰੂਰ ਦੱਸਿਓ, ਠੀਕ ਹੈ। ਠੀਕ ਹੈ।
ਇਹ ਕੰਮ ਤਾਂ ਹੋ ਗਿਆ ਆਪਣਾ ਵਧੀਆ। ਹੁਣ ਦਿਨਾ ਖੁਸ਼ਖਬਰੀ ਉਸਤਾਦ ਜੀ ਨੂੰ ਵੀ ਆਪਣਾ ਪਹਿਲਾ ਕੰਮ ਸੀ ਤੇ ਜੱਗਾ ਕਦੇ ਕੰਮ ਆਪਦਾ ਅਧੂਰਾ ਨਹੀਂ ਛੱਡਦਾ। ਲੈ ਵੀ ਦਈਏ ਖੁਸ਼ਖਬਰੀ। ਇਹ ਐਡਰੈਸ ਐਡਰੂਸ ਪਤਾ ਕਰ ਲਿਆ ਸਿਰਾ। ਜੱਗਾ ਫਿਰ ਸੁਰਖੀਆਂ 'ਚ ਬਣਿਆ ਹੋਇਆ ਅੱਜ ਕੱਲ। ਚੱਲ ਚੱਕ ਨਹੀਂ ਰੇ, ਉਹ ਚੱਕ ਲੋ ਜੀ, ਮੇਰੇ ਢਿੱਡ 'ਚ ਏਡੀ ਗੱਲ ਵੀ ਨਹੀਂ ਪਚਦੀ, ਜਲਦੀ ਚੱਕੋ।
ਮਾਂ, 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 ਕਿੱਥੇ ਹੋ ਮਾਂ?
ਰਾਣੋ, ਕੀ ਹੋਇਆ?
ਮੇਰੀ ਸੱਸ ਕਿੱਥੇ ਆ?
ਉਹ ਤਾਂ ਮੈਂ ਹੁਣੇ ਹੀ ਦੇਖੀ ਸੀ ਬਾਹਰ ਜਾਂਦੀ ਵੀਰੇ ਨਾਲ। ਕਿਉਂ, ਗੱਲ ਕੀ ਹੋ ਗਈ? ਰਾਣੋ, ਰੋ ਕਿਉਂ ਰਹੀ ਹੈ? ਗੱਲ ਕੀ ਹੋ ਗਈ? ਗੱਲ ਦੱਸ ਮੈਨੂੰ। ਚੁੱਪ ਕਰ, ਚੁੱਪ ਚੁੱਪ ਚੁੱਪ, ਗੱਲ ਦੱਸ ਮੈਨੂੰ ਕੀ। ਉਧਰ ਸਾਰੇ ਠੀਕ ਹੈ ਘਰੇ ਤੇਰੇ?
ਸਭ ਕੁਝ ਬਰਬਾਦ ਹੋ ਗਿਆ ਮਨਿੰਦਰ, ਘਰ ਉੱਜੜ ਗਿਆ ਮੇਰਾ, ਸਭ ਖਤਮ ਹੋ ਗਿਆ, ਸਭ ਖਤਮ ਹੋ ਗਿਆ।
ਕਿਉਂ? ਰੋ ਨਾ, ਗੱਲ ਦੱਸ ਮੈਨੂੰ। ਕੋਈ ਕੋਈ ਗੱਲ ਨਹੀਂ, ਆਪਾਂ ਹੱਲ ਕਰਾਂਗੇ ਗੱਲ ਦਾ। ਕੀ ਹੋ ਗਿਆ? ਚੁੱਪ ਕਰ, ਚੁੱਪ ਕਰ ਰਾਣੋ, ਚੁੱਪ ਕਰ। ਕੀ ਗੱਲ ਹੋ ਗਈ?
ਮੇਰੀ ਮਾਂ ਦਾ ਫੋਨ ਆਇਆ ਸੀ ਮੈਨੂੰ।
ਹਾਂ।
ਮੈਨੂੰ ਕਹਿੰਦੀ, ਤੇਰੀ ਸੱਸ ਨੇ ਫੋਨ ਕਰਕੇ ਕਿਹਾ ਵੀ ਤੁਹਾਡੀ ਕੁੜੀ ਨੇ ਤਲਾਕ ਦੇ ਪੇਪਰ ਦਿੱਤੇ ਨੇ, ਉਹ ਵੀ ਸਾਈਨ ਕਰਕੇ। ਭਲਾ ਮੈਂ ਕਿਉਂ ਤਲਾਕ ਦੇ ਪੇਪਰ ਦਊਂਗੀ? ਮੇਰੇ ਤੇ ਐਡਾ ਵੱਡਾ ਦੂਸ਼ਣ ਲਾਇਆ ਉਹਨਾਂ ਨੇ, ਚਾਲ ਖੇਡੀ ਮੇਰੇ ਨਾਲ।
ਨਹੀਂ, ਜਦੋਂ ਤੂੰ ਤਲਾਕ ਦੇ ਪੇਪਰ ਮੰਗਾਏ ਨਹੀਂ, ਸਾਈਨ ਨਹੀਂ ਕੀਤੇ, ਤੂੰ ਕਿਵੇਂ ਕਹਿ ਸਕਦੇ ਆ? ਉਹਨਾਂ ਕੋਲ ਕੀ ਪ੍ਰੂਫ ਆ ਵੀ ਹਾਂ ਤੂੰ ਸਾਈਨ ਕੀਤੇ, ਜਦੋਂ ਤੂੰ ਸਾਈਨ ਕੀਤੇ ਨਹੀਂ ਹੈਗੇ?
ਬਾਹਲੀ ਵੱਡੀ ਬੇਵਕੂਫ ਆ ਮੈਂ ਮਨਿੰਦਰ, ਬਾਹਲੀ ਜ਼ਿਆਦਾ। ਜਦੋਂ ਮੈਨੂੰ ਪਤਾ ਵੀ ਇਹ ਮੇਰੇ ਆਪਦੇ ਨਹੀਂ ਹੈਗੇ, ਫਿਰ ਵੀ ਇਹਨਾਂ ਤੇ ਧਿੱਜ ਗਈ, ਯਕੀਨ ਕਰ ਲਿਆ ਵੀ ਨਹੀਂ, ਸ਼ਾਇਦ ਇਹ ਬਦਲ ਗਏ ਹੋਣਗੇ। ਪਰ ਇਹਨਾਂ ਨੇ ਤਾਂ ਬਾਹਲੀ ਵੱਡੀ ਚਾਲ ਖੇਡੀ ਮੇਰੇ ਨਾਲ, ਇੰਨਾ ਵੱਡਾ ਧੋਖਾ, ਇੰਨਾ ਵੱਡਾ ਧੋਖਾ।
ਧੋਖਾ? ਕਾਹਦਾ ਧੋਖਾ? ਕੀ ਬੇਵਕੂਫ ਗੱਲ ਤਾਂ ਦੱਸ ਮੈਨੂੰ, ਹੋਈ ਕੀ ਆ? ਤੈਨੂੰ ਕਿਹੜੀ ਗੱਲ ਤੇ ਇਹਨਾਂ ਨੇ ਧੋਖਾ ਦੇਤਾ?
ਮੇਰੇ ਕੋਲੇ ਆ ਕੇ ਤਲਾਕ ਦੀ ਗੱਲ ਕਰਦੇ, ਮੈਂ ਕਿਉਂ ਤਲਾਕ ਦਿੰਦੀ ਭਲਾ ਇਹਨਾਂ ਨੂੰ? ਜਦੋਂ ਮੇਰੀ ਮਾਂ ਨੇ ਮੈਨੂੰ ਸਿਖਾਇਆ ਵੀ ਚੰਗੇ 'ਚ ਰਹਿ, ਮਾੜੇ 'ਚ ਰਹਿ, ਰਹਿਣਾ ਤਾਂ ਤੈਨੂੰ ਸਹੁਰੇ ਘਰ ਹੀ ਪੈਣਾ। ਇਹਨਾਂ ਨੇ ਪਤਾ ਮੇਰੇ ਨਾਲ ਕੀ ਕੀਤਾ? ਉਹਦੇ ਮਿੱਠੇ ਪਿਆਰੇ ਹੋ ਕੇ ਕਹਿੰਦੇ, ਮੈਂ ਤੇਰੇ ਲਈ ਟਰਾਂਸਫਰ ਇੱਥੇ ਕਰਵਾ ਰਿਹਾ, ਤੇ ਮੈਂ ਮੈਂ ਵੀ ਉਹਨਾਂ ਤੇ ਯਕੀਨ ਕਰ ਲਿਆ। ਕਹਿੰਦੇ ਤੇਰੇ ਸਾਈਨ ਚਾਹੀਦੇ ਨੇ ਵਿਦ ਪ੍ਰੂਫ, ਤੇ ਮੈਂ ਉਹ ਸਾਈਨ ਕਰਤੇ। ਮੈਨੂੰ ਲੱਗਦਾ ਸ਼ਾਇਦ ਉਹ ਤਲਾਕ ਦੇ ਕਾਗਜ਼ ਸੀ। ਹੁਣ ਮੈਨੂੰ ਕੀ ਪਤਾ ਮਨਿੰਦਰ, ਮੈਨੂੰ ਤਾਂ ਪੜਨ ਵੀ ਨਹੀਂ ਦਿੱਤੇ ਇਹਨਾਂ ਨੇ। ਕਹਿੰਦੇ ਤੂੰ ਪੜ੍ਹ ਕੇ ਕੀ ਕਰੇਂਗੀ, ਜਦੋਂ ਮੈਂ ਤੈਨੂੰ ਕਹਿਤਾ। ਤੇ ਮੈਂ ਮੈਂ ਵੀ ਚੱਕ ਕੇ ਮੂੰਹ ਸਾਈਨ ਕਰਤੇ। ਮੈਨੂੰ ਕੀ ਪਤਾ ਸੀ ਇਹ ਜਿਹਾ ਕੁਛ ਸੋਚੀ ਜਾਂਦੇ ਨੇ ਇਹ। ਪਰ ਇਹ ਜੀ ਪਾਗਲ ਕਿਵੇਂ ਹੋਗੀ ਮੈਂ?
ਹਾਂ ਰਾਣੋ, ਰਾਣੋ, ਹੋ ਸਕਦਾ ਕਿ ਉਹ ਤਲਾਕ ਦੇ ਪੇਪਰ ਹੀ ਹੋਣ, ਤਾਂ ਹੀ ਤਾਂ ਅੱਗੇ ਤਾਂ ਕਦੇ ਤੇਰੇ ਨਾਲ ਪਿਆਰ ਨਾਲ ਉਹ ਬੋਲਿਆ ਨਹੀਂ। ਫਿਰ ਜੇ ਜੇ ਉਹ ਪਿਆਰ ਨਾਲ ਬੋਲਿਆ ਤਾਂ ਇਹਦੇ ਚ ਉਹਦਾ ਕੋਈ ਲਾਲਚ ਹੀ ਸੀਗਾ ਜਿਹੜਾ ਤੈਨੂੰ ਉਹਨੇ ਕਾਗਜ਼ ਵੀ ਪੜ੍ਹਨ ਨਹੀਂ ਦਿੱਤੇ।
ਹਾਂ,
ਤੈਨੂੰ ਇੱਕ ਗੱਲ ਕਹਾਂ, ਜੇ ਉਹ ਤੇਰੇ ਨਾਲ ਚਲਾਕੀਆਂ ਕਰ ਰਹੇ ਨਾ, ਐਡਾ ਵੱਡਾ ਧੋਖਾ ਕਰ ਰਿਹਾ, ਤਾਂ ਤੂੰ ਵੀ ਚੁੱਪ ਨਾ ਰਹਿ। ਕਿਸੇ ਦੀ ਨਾ ਸੋਚ, ਨਾ ਮਾਂ ਪਿਓ ਦੀ, ਨਾ ਸਹੁਰੇ ਦੀ, ਨਾ ਸੱਸ ਦੀ, ਨਾ ਆਪਦੇ ਘਰ ਵਾਲੇ ਦੀ। ਸਿੱਧੀ ਹੋ ਜਾ ਇਹਨਾਂ ਨਾਲ, ਇਹਨਾਂ ਨੂੰ ਫੇਰ ਹੀ ਪਤਾ ਲੱਗੂਗਾ।
ਤੇਰੇ ਲਈ ਇਹ ਕਹਿਣਾ ਬਹੁਤ ਸੌਖਾ ਹੈ, ਮੇਰੀ ਜਗ੍ਹਾ ਤੇ ਆ ਕੇ ਖੜ, ਤੈਨੂੰ ਫੇਰ ਪਤਾ ਲੱਗਣਾ। ਬਹੁਤ ਔਖਾ ਹੁੰਦਾ ਆਪਦਿਆਂ ਦੇ ਖਿਲਾਫ ਲੜਨਾ। ਕਿਹਦੇ ਨਾਲ ਲੜਾਂ ਮੈਂ? ਸਾਰੇ ਤਾਂ ਮੇਰੇ ਆਪਦੇ ਨੇ।
ਤੈਨੂੰ ਕੀ ਲੱਗਦਾ ਮੈਂ ਕਦੇ ਆਪਦੇ ਨਾਲ ਲੜੀ ਨਹੀਂ ਹੈਗੀ? ਤੂੰ ਮੈਨੂੰ ਕਹਿ ਰਹੀ ਹੈ ਮੇਰੀ ਜਗ੍ਹਾ ਤੇ ਆ ਕੇ ਦੇਖ। ਜੇ ਕਿਸੇ ਦਿਨ ਤੈਨੂੰ ਮੇਰੀ ਜਗ੍ਹਾ ਤੇ ਆਉਣਾ ਪਏ ਨਾ, ਤੂੰ ਕਹੇਂਗੀ ਵੀ ਆਹ ਦੁੱਖ ਤਾਂ ਕੁਝ ਵੀ ਨਹੀਂ ਹੈਗੇ ਜਿਹੜੇ ਦੁੱਖ ਮੈਂ ਝੱਲੇ ਆਪਦੀ ਜ਼ਿੰਦਗੀ 'ਚ। ਤੇ ਮੈਂ ਤੈਨੂੰ ਤਾਂ ਹੀ ਕਹਿ ਰਹੀ ਹਾਂ ਵੀ ਬਹੁਤ ਚੰਗੀ ਰਹੇਂਗੀ ਜੇ ਇਸ ਘਰ ਵਿੱਚ ਰਹਿਣਾ ਚਾਹੁੰਦੀ ਆ ਨਾ, ਤੂੰ ਚਾਹੁੰਦੀ ਆ ਵੀ ਇਸ ਘਰ ਚੋਂ ਮੈਨੂੰ ਨਾ ਕੱਢਣ ਤੇ ਮਾਪਿਆਂ ਦੀ ਨਜ਼ਰਾਂ 'ਚ ਮੈਂ ਨਾ ਡਿੱਗਾਂ, ਤੇ ਤੈਨੂੰ ਆਪਦੇ ਹੱਕਾਂ ਲਈ ਲੜਨਾ ਪਊਗਾ। ਕੁੜੀਆਂ ਲਈ ਬਹੁਤ ਹੱਕ ਨੇ।
ਕਿਹੜੇ ਹੱਕ ਲਈ ਲੜਾਂ ਮੈਂ? ਸਾਈਨ ਮੈਂ ਕਰਤੇ, ਘਰੋਂ ਬੇਦਖਲ ਇਹਨਾਂ ਨੇ ਮੈਨੂੰ ਕਰਤਾ। ਆ ਆ ਜਾਣ ਦੇ ਅੱਧੇ ਘੰਟੇ ਨੂੰ, ਮੇਰਾ ਬੈਗ ਪੈਕ ਕਰਾ ਕੇ ਮੈਨੂੰ ਘਰੋਂ ਬਾਹਰ ਕੱਢ ਦੇਣਗੇ। ਕਿੱਥੇ ਜਾਊਂਗੀ ਮੈਂ? ਕਿਸੇ ਜੋਗਰੀ ਨਹੀਂ ਰਹੀ।
ਨਹੀਂ ਕੱਢ ਸਕਦੇ, ਐ ਕਿਵੇਂ ਕੱਢ ਦੇਣਗੇ? ਤੂੰ ਦੇਖੀ, ਜਦੋਂ ਤੂੰ ਇਹਨਾਂ ਨਾਲ ਸਿੱਧੀ ਹੋ ਕੇ ਆਪਦੇ ਹੱਕਾਂ ਦੀ ਗੱਲ ਕੀਤੀ ਨਾ, ਇਹੀ ਤੇਰੇ ਪੈਰਾਂ 'ਚ ਲੜਦੇ ਫਿਰਨਗੇ, ਇਹ ਆਪ ਤਲਾਕ ਦੇ ਪੇਪਰ ਪਾੜਨਗੇ ਤੇਰੇ ਸਾਹਮਣੇ ਆ।
ਬਾਲੇ ਬਾਲੇ ਚਲਾਕ ਨੇ ਇਹ ਮਨਿੰਦਰ, ਤੂੰ ਨਹੀਂ ਸਮਝ ਸਕਦੀ ਇਹਨਾਂ ਨੂੰ, ਮੈਂ ਕੁਝ ਨਹੀਂ ਕਰ ਸਕਦੀ।
ਤੂੰ ਕਰ ਸਕਦੀ ਆ ਜੇ ਤੂੰ ਮੇਰੇ ਮਗਰ ਲੱਗੇਂਗੀ, ਜਿਵੇਂ ਤੈਨੂੰ ਮੈਂ ਕਹਿ ਰਹੀ ਆ, ਜੇ ਤੂੰ ਉਵੇਂ ਕਰ ਲੈ ਤਾਂ ਸੱਚੀ ਤੂੰ ਦੇਖੀ, ਤੂੰ ਇਸ ਘਰ ਵਿੱਚ ਹੀ ਵਸੇਂਗੀ ਤੇ ਤੈਨੂੰ ਕੱਢ ਨਹੀਂ ਸਕਦੇ ਇਹ।
ਕੀ?
ਸ- ਸੱਚੀ?
ਹਾਂ।
ਪਰ ਜੇ ਕੋਈ ਗੜਬੜ ਹੋ ਗਈ?
ਕੋਈ ਗੜਬੜ ਨਹੀਂ ਹੁੰਦੀ, ਮੈਂ ਤੇਰੇ ਨਾਲ ਆ, ਕੋਈ ਗੜਬੜ ਨਹੀਂ ਹੋਣ ਦਿੰਦੀ।
ਮੈਨੂੰ ਆਏ ਆ ਵੀ ਤੇਰੇ ਤੇ ਨਾ ਕੋਈ ਮੁਸੀਬਤ ਆ ਜੇ।
ਉਹ ਕੋਈ ਗੱਲ ਮੇਰੇ ਤੇ ਨਹੀਂ ਆਉਂਦੀ। ਨਾਲੇ ਆਇਆ ਮੈਂ ਆਪਦੀ ਭੈਣ ਲਈ ਉਹਦੇ ਨਾਲ ਵੀ ਨਹੀਂ ਖੜ ਸਕਦੀ ਜੋ ਤੇਰੇ ਨਾਲ ਐਡਾ ਵੱਡਾ ਧੋਖਾ ਹੋ ਰਿਹਾ?
Thank you. ਤੈਨੂੰ ਪਤਾ ਇਸ ਸਮੇਂ ਮੇਰੇ ਨਾਲ ਕੋਈ ਨਹੀਂ ਹੈਗਾ, ਨਾ ਮੇਰੇ ਮਾਂ ਪਿਓ, ਨਾ ਮੇਰਾ ਘਰ ਵਾਲਾ, ਨਾ ਮੇਰੀ ਸੱਸ, ਕੋਈ ਵੀ ਨਹੀਂ। ਇੱਕ ਇਨਸਾਨੀਅਤ ਦੇ ਨਾਤੇ ਨਾ ਬਾਹਰਲਾ ਬੰਦਾ ਮੇਰੇ ਨਾਲ ਖੜਾ ਮੇਰਾ ਆਪਦਾ ਬਣ ਕੇ, ਤੇ ਮੇਰੇ ਆਪਦੇ ਮੇਰੇ ਸਾਹਮਣੇ ਖੜੇ ਨੇ।
ਤੂੰ ਹੁਣ ਮੇਰੀ ਗੱਲ ਸੁਣ, ਰੋਣਾ ਜਮੀ ਨਹੀਂ ਉਹਨਾਂ ਸਾਹਮਣੇ। ਆ ਰੋ ਕੇ, ਜੇ ਰੋ ਕੇ ਦਿਖਾਏਂਗੀ, ਉਹ ਤਾਂ ਹੀ ਤੈਨੂੰ ਦਬਾ ਲੈਂਦੇ ਆ। ਉਹਨਾਂ ਨੂੰ ਆਇਆ ਵੀ ਇਹ ਕੁਝ ਕਰ ਨਹੀਂ ਸਕਦੀ। ਜੇ ਅੜ ਕੇ ਰਹੇਂਗੀ ਨਾ, ਤੂੰ ਦੇਖੀ ਇਹ ਤੇਰੇ ਮੂਹਰੇ ਬੋਲ ਵੀ ਨਹੀਂ ਸਕਦੀ। ਨਾਲ ਜਿਵੇਂ ਤੂੰ ਕਹੇਂਗੀ ਫਿਰ ਉਵੇਂ ਕਰਨਗੇ। ਹੁਣ ਪਤਾ ਲੱਗ ਗਿਆ ਨਾ ਕੀ ਕਰਨਾ?
ਹਾਂ।
ਬਸ।
ਠੀਕ ਹੈ, ਜਿਵੇਂ ਤੂੰ ਕਹਿੰਦੀ ਆ ਮੈਂ ਉਵੇਂ ਕਰਕੇ ਵੇਖਦੀ ਆ। ਕੀ ਪਤਾ ਹੁਣ ਮੰਨ ਹੀ ਜਾਣ, ਕਿਉਂਕਿ ਕਹਿੰਦੇ ਨਹੀਂ ਨਾ, ਜਦੋਂ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਉਂਗਲ ਟੇਢੀ ਕਰਨੀ ਪੈਂਦੀ ਆ।
ਹੂੰ।
ਠੀਕ ਆ।